ਤੁਹਾਡੀ ਕੰਪੇਨ ਕਿਵੇਂ ਆ, ਕੀ ਰਿਸਪੌਂਸ ਮਿਲ ਰਿਹਾ ਤੁਹਾਨੂੰ?
ਕੰਪੇਨ ਤੋਂ ਤਾਂ ਐਂ ਲੱਗਦਾ ਵੀ ਜਿਹੜੇ ਲੋਕ ਹੈ congress ਪਾਰਟੀ ਦੀਆਂ ਨੀਤੀਆਂ ਤੋਂ ਜਾਣੂ ਹੋ ਚੁੱਕੇ ਆ।
ਵੈਸੇ ਇਸ ਹਲਕੇ ਦੇ ਬਾਰੇ ਮੰਨਿਆ ਜਾਂਦਾ ਬਾਬਾ ਫਰੀਦ ਦੀ ਧਰਤੀ ਹੈ, ਪਰ ਤੁਹਾਨੂੰ ਕੀ ਮਹਿਸੂਸ ਹੁੰਦਾ ਕਿ ਆਹ ਕਮੀਆਂ ਜਿਹੜੀਆਂ ਹਾਲੇ ਤੱਕ ਕਿਸੇ ਸਰਕਾਰ ਤੋਂ ਪੂਰੀਆਂ ਨਹੀਂ ਹੋਈਆਂ?
ਸਭ ਤੋਂ ਮੇਨ ਇਸ਼ੂ ਹੈ ਜਿਹੜਾ ਮੈਡੀਕਲ ਕਾਲਜ ਦਾ।
ਕਹਿੰਦੇ ਮੁਹੱਲਾ ਕਲੀਨਿਕ ਦਿੱਤੇ ਨੇ, ਜਦੋਂ ਮਰਜ਼ੀ ਇਲਾਜ ਕਰਾਓ, ਕਰੋੜਾਂ ਮਰੀਜ਼ਾਂ ਦਾ ਉਹ ਜ਼ਿਕਰ ਕਰਦੇ ਨੇ ਕਿ ਇੰਨੇ ਮਰੀਜ਼ਾਂ ਦਾ ਇਲਾਜ ਹੋ ਗਿਆ।
ਮੈਂ ਜਦੋਂ ਚੇਅਰਪਰਸਨ ਸੀ ਨਾ, ਮੈਂ ਇਹ ਮੁਹੱਲਾ ਕਲੀਨਿਕ ਜਿਨ੍ਹਾਂ ਨੇ ਜਿਹੜਾ ਇਹਨਾਂ ਨੇ ਨਾਂ ਦਿੱਤਾ ਨਾ, ਇਹ ਡਿਸਪੈਂਸਰੀਆਂ ਸੀ ਜ਼ਿਲ੍ਹਾ ਪ੍ਰੀਸ਼ਦ ਦੀਆਂ।
ਜੀ। ਹੂੰ। ਕਮੀ ਲੱਗਦੀ ਹੁੰਦੀ ਹੈ ਕਦੇ ਅਕਾਲੀ ਦਲ ਦੇ ਵਿੱਚ ਵੀ ਆਹ ਵੱਡੀ ਕਮੀ ਸੀ ਤੇ congress ਦੀ ਆਹ ਵੱਡੀ ਖੂਬੀ ਆ?
ਕਮੀ ਕਮੀ ਤਾਂ ਸੀਗੀ, ਨਾ ਤਾਂ ਉਹ ਪੰਥ ਨੂੰ ਬਚਾ ਪਾਏ ਔਰ ਨਾ ਹੀ ਪੰਜਾਬ ਨੂੰ।
ਜੀ। ਭਗਵੰਤ ਸਿੰਘ ਮਾਨ ਹੁਣੀ ਤਾਂ ਅਕਸਰ ਕਹਿੰਦੇ ਨੇ, ਕਹਿੰਦੇ ਬੜਾ ਪਿਆਰ ਕਰਦੇ ਨੇ ਪੰਜਾਬ ਦੇ ਲੋਕ।
ਇਹ ਕਹਿੰਦੇ ਸੀ ਅਸੀਂ ਆਮ ਲੋਕ ਹੈ, ਆਮ ਲੋਕ ਹੈ, ਆਮ ਲੋਕਾਂ 'ਚ ਜਾਂਦੇ ਨਹੀਂ ਪਏ।
ਹੂੰ। ਹੂੰ।
ਜਿੱਥੇ ਜਾਈਦਾ ਉਹ ਕਹਿੰਦੇ ਸਾਡੇ ਤਾਂ ਕੋਈ ਵੜਿਆ ਹੀ ਨਹੀਂ, ਦੋ ਸਾਲ ਹੋ ਗਏ ਆ, ਸਾਨੂੰ ਕਿਸੇ ਨੇ ਹਾਲੇ ਤੱਕ ਪੁੱਛਿਆ ਹੀ ਨਹੀਂ ਵੀ ਤੁਹਾਡੀ ਸਮੱਸਿਆ ਕੀ ਹੈ।
ਹੂੰ।
ਜੀ
ਕਰਮਜੀਤ ਅਨਮੋਲ ਹੁਣਿਆਂ ਨੂੰ ਕਿਵੇਂ ਵੇਖਦੇ ਹੋ? ਕਿਉਂਕਿ ਚਿਹਰਾ ਵੀ ਵੱਡਾ, ਲੋਕਾਂ 'ਚ ਵੱਡੇ ਵੱਡੇ ਕਲਾਕਾਰ ਆ ਰਹੇ ਨੇ ਉਹਨਾਂ ਦੀ ਸਪੋਰਟ ਦੇ ਵਿੱਚ।
ਲੋਕਾਂ ਵਾਸਤੇ ਉਹ ਵੱਡਾ ਚਿਹਰਾ ਨਹੀਂ, ਬਟ ਮੇਰੇ ਵਾਸਤੇ ਉਹ ਜਿਵੇਂ ਮੈਂ ਕੈਂਡੀਡੇਟ ਆ ਉਵੇਂ ਉਹ ਉਹ ਕੈਂਡੀਡੇਟ ਨੇ।
ਜੀ। ਹੂੰ। ਹੈ ਨਾ, ਹੰਸਰਾਜ ਹੰਸ ਨਹੀਂ ਕਹਿੰਦੇ ਵੀ ਚਾਲੀ ਹਜ਼ਾਰ ਵੋਟ ਤੇ ਜਿੱਤਣਾ ਮੈਂ ਫਰੀਦਕੋਟ ਲੋਕ ਸਭਾ ਹਲਕੇ 'ਚੋਂ।
ਉਹ ਹੰਸਰਾਜ ਜੀ ਕਹਿੰਦੇ ਆ ਵੀ ਵੋਟ ਲੋਕ ਪਾਉਣਗੇ ਹੋਰ ਕਿਸੇ ਨੂੰ, ਪਰ ਆਊਗੀ ਮੇਰੇ ਕੋਲ।
ਹਾਂ। ਨਸ਼ੇ ਨੂੰ ਲੈ ਕੇ ਬਹੁਤ ਸਾਰੀਆਂ ਬੀਬੀਆਂ ਤੁਹਾਡੇ ਕੋਲ ਆਉਂਦੀਆਂ ਹੋਣਗੀਆਂ, ਉਹ ਕਹਿੰਦੀਆਂ ਕਿ ਨਸ਼ਾ ਘਟਿਆ ਜਾਂ ਵਧਿਆ ਪਿਛਲੇ ਜਦੋਂ ਦੀ ਸੱਤਾ ਦੇ ਵਿੱਚ ਬਦਲ ਹੋਇਆ, ਬਦਲਾਵ ਆਇਆ ਪੰਜਾਬ 'ਚ?
ਮਾਂ ਆਪਣੇ ਬੱਚੇ ਨੂੰ ਅੱਖਾਂ ਦੇ ਸਾਹਮਣੇ ਤੜਫਦਾ ਦੇਖਦੀ ਹੈ ਨਾ, ਉਹ ਕਹਿੰਦੀਆਂ ਅਸੀਂ ਕੋਸ਼ਿਸ਼ ਕਰਦੇ ਵੀ ਇਹਦੇ ਮੂੰਹ 'ਚ ਅਸੀਂ ਨਸ਼ਾ ਲੈ ਕੇ ਪਾ ਦਈਏ ਔਰ ਸਾਡਾ ਬੱਚਾ ਕੁਛ ਦਿਨ ਹੋਰ ਕੱਟ ਜੇ।
ਹੂੰ।
ਔਰ ਨਸ਼ਾ ਉਹ ਕਹਿੰਦੀਆਂ ਘਟਿਆ ਨਹੀਂ ਜਦੋਂ ਦਾ ਬਦਲਾਅ ਆਇਆ, ਨਸ਼ਾ ਤਾਂ ਗਲੀ ਗਲੀ ਦੁਕਾਨਾਂ ਤੇ ਵਿਕਣ ਲੱਗ ਗਿਆ।
ਹੂੰ। ਤੁਹਾਨੂੰ ਲੱਗਦਾ ਹੈ ਕਿ ਸਰਕਾਰਾਂ ਨੇ ਮਜ਼ਦੂਰ ਵਰਗ ਦੇ ਲਈ ਬਹੁਤ ਘੱਟ ਕੰਮ ਕੀਤਾ?
ਕਈ ਵਾਰੀ ਅਪ ਡਾਊਨ ਹੋ ਜਾਂਦਾ ਮਾੜਾ ਮੋਟਾ।
ਹੂੰ। ਤੁਹਾਡੇ ਜੀਤ ਮਹਿੰਦਰ ਸਿੱਧੂ ਹੁਣੀ ਨੇ, ਉਹ ਵੀ ਅਕਾਲੀ ਦਲ ਨੂੰ ਅਲਵਿਦਾ ਆਖ ਕੇ ਇੱਧਰ ਆਏ ਨੇ, ਲੋਕ ਸਭਾ ਹਲਕਾ ਬਠਿੰਡਾ ਤੋਂ ਚੋਣ ਲੜ ਰਹੇ ਨੇ। ਉਹ ਕਹਿੰਦੇ ਜੀ ਪੀਏ ਕਲਚਰ ਬਹੁਤ ਭਾਰੀ ਆ ਬਾਦਲ ਪਰਿਵਾਰ ਤੇ, ਇਹ ਸਾਰਾ ਕੁਝ ਠੀਕ ਸੀ ਕਹਿ ਰਹੇ ਆ ਜੋ ਇਸ ਤਰ੍ਹਾਂ ਦੀ ਸੀ, ਪੀਏ ਕਲਚਰ ਬਹੁਤ ਆ ਬਾਦਲ ਪਰਿਵਾਰ 'ਚ?
ਮੈਂ ਕਿਹਾ ਜੀ ਅਸੀਂ ਹਲੇ ਤੱਕ ਡਾਇਰੈਕਟ ਕਾਲ ਹੀ ਨਹੀਂ ਕਰ ਪਾਈ ਸੀ ਸੁਖਬੀਰ ਜੀ ਨੂੰ।
ਪਰ ਭਗਵੰਤ ਸਿੰਘ ਮਾਨ ਹੁਣੀ ਇੱਕ ਗੱਲ ਦਾ ਬੜਾ ਜ਼ਿਕਰ ਕਰਦੇ ਨੇ, ਉਹ ਕਹਿੰਦੇ ਜਦੋਂ ਦੇ ਅਸੀਂ ਸੱਤਾ ਦੇ ਵਿੱਚ ਆਏ ਆ ਤਾਂ ਉਦੋਂ ਦੇ ਸਾਰੇ ਲੀਡਰਾਂ ਦੇ ਦਰਵਾਜ਼ੇ ਵੀ ਖੁੱਲ੍ਹ ਗਏ ਆ, ਉਹਨਾਂ ਨੂੰ ਮਿਲਣਾ ਹੀ ਬੜਾ ਸੌਖਾ ਹੋ ਗਿਆ। ਕਹਿੰਦੇ ਨਹੀਂ, ਅੱਗੇ ਤਾਂ ਦਰਵਾਜ਼ੇ ਦੀ ਇੱਕ ਛੋਟੀ ਜਿਹੀ ਤਾਕੀ ਖੁੱਲ੍ਹਦੀ ਹੁੰਦੀ ਸੀ, ਉਹਦੇ ਰਾਹੀਂ ਕਹਿੰਦੇ ਮਿਲਣਾ ਬੜਾ ਔਖਾ ਸੀ ਲੀਡਰਾਂ ਨੂੰ।
ਮੇਰੇ ਤਾਂ ਨਾ ਤਾਕੀ ਹੈ ਕੋਈ, ਮੇਰਾ ਤਾਂ ਗੇਟ ਐਂ ਖੁੱਲ੍ਹਾ ਰਹਿੰਦਾ।
ਜੀ। ਜੀ।
ਸਤਿ ਸ੍ਰੀ ਅਕਾਲ, B Social ਦਾ Program : Seyasi Khund ਤੁਸੀਂ ਵੇਖ ਰਹੇ ਹੋ, ਮੈਂ Manpreet Ramanwas. ਇਸ ਵੇਲੇ ਮੈਂ ਲੋਕ ਸਭਾ ਹਲਕਾ ਫਰੀਦਕੋਟ ਦੇ ਵਿੱਚ ਹਾਂ ਤੇ ਅੱਜ ਦੀ ਗੱਲਬਾਤ ਦੇ ਵਿੱਚ ਸਾਡੇ ਨਾਲ ਲੋਕ ਸਭਾ ਹਲਕਾ ਫਰੀਦਕੋਟ ਤੋਂ congress ਦੇ ਉਮੀਦਵਾਰ ਬੀਬੀ Amarjit Kaur Sahoke ਹੋਣਗੇ। ਜਦੋਂ ਲੋਕ ਸਭਾ ਹਲਕਾ ਫਰੀਦਕੋਟ ਦੀ ਗੱਲ ਕਰਦੇ ਹਾਂ, ਇਸ ਹਲਕੇ ਨੂੰ ਮੂੜੀ ਹਲਕਾ ਵੀ ਕਿਹਾ ਜਾਂਦਾ ਹੈ। ਇਸ ਹਲਕੇ ਤੋਂ ਕਦੇ ਜਗਮੀਤ ਸਿੰਘ ਬਰਾੜ ਹੋਣਿਆਂ ਨੇ ਸੁਖਬੀਰ ਸਿੰਘ ਬਾਦਲ ਹੋਣਿਆਂ ਨੂੰ ਵੱਡੀ ਹਾਰ ਦਿੱਤੀ। ਇਸੇ ਹਲਕੇ ਤੋਂ ਪ੍ਰੋਫੈਸਰ ਸਾਧੂ ਸਿੰਘ ਹੋਣੀ ਮੈਂਬਰ ਪਾਰਲੀਮੈਂਟ ਚੁਣੇ ਜਾਂਦੇ ਨੇ। ਇਸੇ ਹਲਕੇ ਤੋਂ ਉੱਨੀ ਸੌ ਉਨਾਨਵੇਂ ਦੀਆਂ ਚੋਣਾਂ ਦੇ ਵਿੱਚ ਜਗਦੇਵ ਸਿੰਘ ਖੁੱਡੀਆਂ ਹੋਣਿਆਂ ਨੂੰ ਵੱਡੀ ਜਿੱਤ ਇੱਥੋਂ ਦੇ ਲੋਕ ਦਿੰਦੇ ਨੇ ਤੇ ਮੰਨਿਆ ਜਾਂਦਾ ਹੈ ਕਿ ਇਸ ਹਲਕੇ ਦੇ ਮੂੜ ਦਾ ਮੂੜੀ ਹਲਕਾ ਕਿਹਾ ਜਾਂਦਾ ਹੈ, ਬਹੁਤੀ ਵਾਰੀ ਸੱਤਾ ਦੇ ਖਿਲਾਫ ਰਿਹਾ ਹੈ। ਤੇ ਅੱਜ ਦੀ ਗੱਲਬਾਤ ਦੇ ਵਿੱਚ ਲੋਕ ਸਭਾ ਹਲਕਾ ਫਰੀਦਕੋਟ ਨੂੰ ਲੈ ਕੇ ਕੰਪੇਨ ਕਿਵੇਂ ਦੀ ਚੱਲ ਰਹੀ ਹੈ, ਕਿਹੜੇ ਉਹ ਵੱਡੇ ਕੰਮ ਨੇ ਜਿਹੜੇ ਫਰੀਦਕੋਟ ਦੇ ਵਿੱਚ ਹਾਲੇ ਤੱਕ ਨਹੀਂ ਹੋਏ ਤੇ ਕਿਹੜੇ ਕਰਨੇ ਬਾਕੀ ਨੇ, ਸਾਡੇ ਨਾਲ congress ਤੋਂ ਉਮੀਦਵਾਰ ਬੀਬੀ Amarjit Kaur Sahoke ਹੋਣਗੇ। ਬਹੁਤ ਬਹੁਤ ਸਵਾਗਤ ਜੀ, ਸਤਿ ਸ਼੍ਰੀ ਅਕਾਲ
B Social ਦੇਖ ਰਹੇ ਸਾਰੇ ਸਮੂਹ ਪੰਜਾਬੀਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ
ਜੀ। ਕੰਪੇਨ ਠੀਕ ਚੱਲ ਰਹੀ ਹੈ ਜੀ।
ਜੀ? ਬਹੁਤ ਵਧੀਆ
ਤਾਂ ਜਦੋਂ ਮੈਂ ਜਿਵੇਂ ਮੂੜੀ ਹਲਕੇ ਦੀ ਗੱਲ ਕੀਤੀ, ਕਿਸੇ ਸਮੇਂ ਵੀ ਸਮਾਂ ਸੀ ਜਦੋਂ ਜਗਮੀਤ ਸਿੰਘ ਬਰਾੜ ਹੋਣੀ ਇੱਥੋਂ ਚੋਣ ਜਿੱਤਦੇ ਨੇ, ਫਰੀਦਕੋਟ ਲੋਕ ਸਭਾ ਹਲਕਾ ਚਰਚਾ ਦੇ ਵਿੱਚ ਆਉਂਦਾ ਹੈ, ਪ੍ਰੋਫੈਸਰ ਸਾਧੂ ਸਿੰਘ ਹੋਣੀ ਵੱਡੇ ਫਰਕ ਦੇ ਨਾਲ ਜਿੱਤਦੇ ਨੇ।
ਜੀ। ਜੀ।
ਤੁਹਾਡੀ ਕੰਪੇਨ ਕਿਵੇਂ ਆ, ਕੀ ਰਿਸਪੌਂਸ ਮਿਲ ਰਿਹਾ ਤੁਹਾਨੂੰ?
ਕੰਪੇਨ ਤੋਂ ਤਾਂ ਐਂ ਲੱਗਦਾ ਵੀ ਜਿਹੜੇ ਲੋਕ ਹੈ congress ਪਾਰਟੀ ਦੀਆਂ ਨੀਤੀਆਂ ਤੋਂ ਜਾਣੂ ਹੋ ਚੁੱਕੇ ਆ ਔਰ ਇੰਨਾ ਉਤਸ਼ਾਹ ਲੋਕਾਂ ਵਿੱਚ ਹੈ ਕਿ ਲੋਕ ਜਿਹੜਾ ਜਿਹੜੇ ਲਾਸਟ ਟਾਈਮ ਬਾਈ ਚ ਲੋਕਾਂ ਨੇ ਝਾੜੂ ਨੂੰ ਫਤਵਾ ਦਿੱਤਾ ਸੀ ਨਾ, ਉਸੇ ਤਰ੍ਹਾਂ ਹੀ ਹੁਣ ਜਿਹੜੇ ਲੋਕ ਹੈ congress ਪਾਰਟੀ ਨੂੰ ਫਤਵਾ ਦੇਣਗੇ
ਹੂੰ ਕੀ ਲੱਗਦਾ ਤੁਹਾਡੇ ਮੁਕਾਬਲੇ 'ਚ ਕਰਮਜੀਤ ਅਨਮੋਲ ਹੋਣੀ ਨੇ, ਵੱਡੇ ਚਿਹਰੇ ਨੇ, ਵੱਡੇ ਗਾਇਕ ਨੇ, ਨਾਲ ਹੰਸਰਾਜ ਹੰਸ ਹੋਣੀ ਨੇ, ਨਾਲ ਅਕਾਲੀ ਦਲ ਦੇ ਰਾਜਵਿੰਦਰ ਹੋਣੀ ਨੇ, ਕਰਮਜੀਤ ਅਨਮੋਲ ਹੋਣਿਆਂ ਨੂੰ ਕਿਵੇਂ ਵੇਖਦੇ ਹੋ?
ਜੀ।
ਕਿਉਂਕਿ ਚਿਹਰਾ ਵੀ ਵੱਡਾ, ਲੋਕਾਂ 'ਚ ਵੱਡੇ ਵੱਡੇ ਕਲਾਕਾਰ ਆ ਰਹੇ ਨੇ ਉਹਨਾਂ ਦੀ ਸਪੋਰਟ ਦੇ ਵਿੱਚ।
ਲੋਕਾਂ ਵਾਸਤੇ ਉਹ ਵੱਡਾ ਚਿਹਰਾ ਨਹੀਂ, ਬਟ ਮੇਰੇ ਵਾਸਤੇ ਉਹ ਜਿਵੇਂ ਮੈਂ ਕੈਂਡੀਡੇਟ ਆ ਉਵੇਂ ਉਹ ਉਹ ਕੈਂਡੀਡੇਟ ਨੇ।
ਜੀ। ਹੂੰ ਤੁਹਾਨੂੰ ਲੱਗਦਾ ਹੈ ਕਿ ਜਿਸ ਤਰ੍ਹਾਂ ਦੇ ਨਾਲ ਇੱਕ ਸਪੋਰਟ ਹੁੰਦੀ ਹੈ, ਬਹੁਤ ਸਾਰੇ ਜਦੋਂ ਕਲਾਕਾਰ ਆਉਂਦੇ ਆ, ਤੁਹਾਨੂੰ ਮਹਿਸੂਸ ਹੋਇਆ ਵੀ congress ਪਾਰਟੀ ਦਾ ਵੀ ਜਦੋਂ ਵੱਡੇ ਨੇਤਾ ਆਉਣ ਜਾਂ ਉਸ ਤਰ੍ਹਾਂ ਦਾ ਫਰਕ ਮਹਿਸੂਸ ਕਰਦੇ ਹੋ?
ਵੱਡੇ ਨੇਤਾ ਠੀਕ ਹੈ, ਮੇਰੇ ਨਾਲ ਜਿਹੜੀ ਸਾਡੀ ਲੋਕ ਸਭਾ ਹਲਕੇ ਦੀ ਸੀਨੀਅਰ ਲੀਡਰਸ਼ਿਪ ਆ, ਉਹ ਹਮੇਸ਼ਾ ਜਿੱਥੇ ਮੈਂ ਪ੍ਰੋਗਰਾਮ ਤੇ ਜਾਂਦੀ ਹਾਂ, ਮੀਟਿੰਗਾਂ ਕਰਦੇ ਹਾਂ ਅਸੀਂ, ਵੱਡੀਆਂ ਰੈਲੀਆਂ ਵੀ ਹੋਈਆਂ ਸਾਡੀਆਂ, ਉਹ ਸਾਰੇ ਮੇਰੇ ਨਾਲ ਹੁੰਦੇ ਆ। ਅੱਜ ਸਾਡੇ ਪ੍ਰਤਾਪ ਸਿੰਘ ਬਾਜਵਾ ਜੀ ਬਾਘਾ ਪੁਰਾਣਾ ਆ ਰਹੇ ਨੇ ਔਰ ਲਾਈਕ ਲੋਕਾਂ ਦਾ ਪਿਆਰ ਹੀ ਇੰਨਾ ਹੈ ਕਿ ਮੈਨੂੰ ਐਂ ਲੱਗਦਾ ਵੀ ਮੈਂ ਆਪਣੇ ਪਰਿਵਾਰ 'ਚ ਹੀ ਖੜ੍ਹੀ ਹਾਂ।
ਜੀ। ਜਦੋਂ ਆਮ ਆਦਮੀ ਪਾਰਟੀ ਦੇ ਕਰਮਜੀਤ ਅਨਮੋਲ ਹਨੀ ਲੋਕਾਂ 'ਚ ਜਾਂਦੇ ਨੇ, ਉਹ ਦਾਅਵੇ ਕਰਦੇ ਨੇ ਸਿੱਖਿਆ 'ਤੇ ਕੰਮ ਕੀਤਾ ਜੀ ਅਸੀਂ, ਸਿਹਤ ਨੂੰ ਲੈ ਕੇ ਵੱਡਾ ਕੰਮ ਕੀਤਾ, ਨੌਕਰੀਆਂ ਦਾ ਜ਼ਿਕਰ ਹੁੰਦਾ, ਤਮਾਮ ਜਿਹੜੇ ਵਾਅਦੇ ਲੋਕਾਂ ਦੇ ਨਾਲ ਕਰਦੇ ਨੇ ਤੇ ਨਾਲ ਉਹ ਜ਼ਿਕਰ ਵੀ ਕਰਦੇ ਨੇ ਕਿ ਅਸੀਂ ਬੜਾ ਵਿਕਾਸ ਕਰਤਾ ਜੀ। congress ਪਾਰਟੀ ਕਿਹੜੇ ਵਾਅਦੇ ਕਰ ਰਹੀ ਹੈ ਔਰ ਕਿਹੜੀਆਂ ਗੱਲਾਂ ਤੇ ਚੋਣ ਲੜ ਰਹੀ ਹੈ, ਲੋਕਾਂ ਨੂੰ ਸੰਬੋਧਨ ਕਿਹੜੀ ਗੱਲ ਤੇ ਜ਼ਿਆਦਾ ਹੋ ਰਹੇ ਹੋ ਅੱਜ ਕੱਲ੍ਹ?
ਸਭ ਤੋਂ ਮੇਨ ਜਿਹੜਾ ਇਹਨਾਂ ਨੇ ਮੁੱਦਾ ਲਿਆ ਹੋਇਆ ਵੀ ਅਸੀਂ ਬਹੁਤ ਕੰਮ ਕੀਤੇ ਆ, ਅਸੀਂ ਨੌਕਰੀਆਂ ਦਿੱਤੀਆਂ, ਔਰ ਜਿਹੜਾ ਸਭ ਤੋਂ ਮੇਨ ਜਿਹੜਾ ਇਸ਼ੂ ਚੱਲ ਰਿਹਾ ਇਸ ਟਾਈਮ ਬੀਬੀਆਂ ਦਾ ਹਜ਼ਾਰ ਰੁਪਏ ਵਾਲਾ, ਔਰ ਬੀਬੀਆਂ 'ਚ ਇੰਨਾ ਵਿਦਰੋਹ ਆ ਅੱਜ, ਉਹ ਇੰਨੀਆਂ ਗੁੱਸੇ 'ਚ ਹੈ ਕਿ ਸਾਡੇ ਨਾਲ ਇਹਨਾਂ ਨੇ ਧੋਖਾ ਕੀਤਾ।
ਹੂੰ
ਸਰਕਾਰੀ ਨੌਕਰੀਆਂ ਦੇ ਸਿਰਫ ਬੋਰਡ ਹੀ ਲਾਏ ਉਹਨਾਂ ਨੇ, ਉਹ ਨੌਕਰੀਆਂ ਕੋਈ ਨਹੀਂ, ਕਿਸੇ ਨੂੰ ਹਾਲੇ ਤੱਕ ਜੁਆਇਨ ਨਹੀਂ ਕਰਾਇਆ।
ਹੂੰ
ਜਦੋਂ ਉਹਨਾਂ ਨੂੰ ਪੁੱਛੀਦਾ ਵੀ ਤੁਹਾਨੂੰ ਨੌਕਰੀ ਮਿਲੀ ਆ, ਕੋਈ ਹੱਥ ਖੜਾ ਕਰਕੇ ਕਹੋ ਵੀ ਤੁਹਾਡੇ ਕਿਸੇ ਪੰਜਾਬ 'ਚ ਕਿਸੇ ਵੀ ਪਰਿਵਾਰ ਨੂੰ ਇੱਕ ਜੀਅ ਨੂੰ ਨੌਕਰੀ ਦਿੱਤੀ ਆ, ਉਹ ਕਹਿੰਦੇ ਨਹੀਂ ਵੀ ਸਾਡੇ ਨਾਲ ਤਾਂ ਐਡੇ ਐਡੇ ਵਾਅਦੇ ਕੀਤੇ।
ਹੂੰ
ਉਦੋਂ ਅਸੀਂ ਇਹਨਾਂ ਲੋਕਾਂ ਦੇ ਚੁਟਕਲਿਆਂ 'ਚ ਆ ਗਏ ਕਿ ਇਹ ਲੋਕ ਸਟੇਜੀ ਕਲਾਕਾਰ ਹੀ ਆ, ਇਹ ਪੋਲੀਟੀਕਲ ਲੋਕ ਨਹੀਂ ਹੈਗੇ।
ਹੂੰ ਭਗਵੰਤ ਸਿੰਘ ਮਾਨ ਹੁਣੀ ਤਾਂ ਅਕਸਰ ਕਹਿੰਦੇ ਨੇ, ਕਹਿੰਦੇ ਬੜਾ ਪਿਆਰ ਕਰਦੇ ਨੇ ਪੰਜਾਬ ਦੇ ਲੋਕ। ਅੱਜ ਵੀ ਕਹਿੰਦੇ ਰੈਲੀਆਂ, ਜਦੋਂ ਮੈਂ ਕਹਿੰਦੇ ਰੋਡ ਸ਼ੋਅ ਸ਼ੁਰੂ ਕਰਦਾ ਨਾ ਮੈਨੂੰ ਪਤਾ ਲੱਗਦਾ ਵੀ ਰੋਡ ਸ਼ੋਅ ਕਿੱਥੋਂ ਸ਼ੁਰੂ ਹੋਇਆ ਤੇ ਕਿੱਥੇ ਖਤਮ ਹੋ ਗਿਆ, ਕਹਿੰਦੇ ਇੰਨਾ ਇਕੱਠ ਹੁੰਦਾ।
ਆਈ ਨੋ that, but ਲੋਕ ਦੇਖਦੇ ਆ, ਲੋਕ ਉਹਨਾਂ ਦੇ ਨੇੜੇ ਹੀ ਨਹੀਂ ਜਾ ਪਾਉਂਦੇ।
ਹੂੰ
ਲੋਕ ਪੁੱਛਣਗੇ ਕੀ ਗੱਲ ਕੀ ਕਰਨਗੇ, ਉਹ ਤਾਂ ਗੱਡੀ ਤੇ ਚੜ੍ਹ ਕੇ ਨਿਕਲ ਜਾਂਦੇ ਆ। ਜਦੋਂ ਅਸੀਂ ਪਬਲਿਕ 'ਚ ਜਾਵਾਂਗੇ ਨਾ, ਉਦੋਂ ਪਤਾ ਲੱਗਦਾ ਵੀ ਲੋਕ ਸਾਨੂੰ ਪਿਆਰ ਦਿੰਦੇ ਆ ਕਿ ਨਹੀਂ।
ਹੂੰ
ਜਦੋਂ ਮੈਂ ਜਾਂਦੀ ਹਾਂ, ਲੋਕ ਮੇਰੇ ਸਿਰ ਤੇ ਹੱਥ ਰੱਖਦੇ ਬਜ਼ੁਰਗ, ਔਰ ਇੰਨਾ ਮੈਨੂੰ ਪਿਆਰ ਦਿੰਦੇ ਆ। ਇਹ ਦੋ ਮਿੰਟ ਖੜ੍ਹ ਕੇ ਵੇਖ ਲੈ, ਇਹ ਕਹਿੰਦੇ ਸੀ ਅਸੀਂ ਆਮ ਲੋਕ ਹੈ, ਆਮ ਲੋਕ ਹੈ, ਆਮ ਲੋਕਾਂ 'ਚ ਜਾਂਦੇ ਨਹੀਂ ਪਏ।
ਹੂੰ ਹੂੰ
ਜਿੱਥੇ ਜਾਈਦਾ ਉਹ ਕਹਿੰਦੇ ਸਾਡੇ ਤਾਂ ਕੋਈ ਵੜਿਆ ਹੀ ਨਹੀਂ, ਦੋ ਸਾਲ ਹੋ ਗਏ ਆ, ਸਾਨੂੰ ਕਿਸੇ ਨੇ ਹਾਲੇ ਤੱਕ ਪੁੱਛਿਆ ਹੀ ਨਹੀਂ ਵੀ ਤੁਹਾਡੀ ਸਮੱਸਿਆ ਕੀ ਹੈ।
ਹੂੰ ਮੋਗੇ ਜ਼ਿਲ੍ਹੇ ਦੇ ਤੁਸੀਂ ਚੇਅਰਪਰਸਨ ਵੀ ਰਹੇ ਹੋ, ਲੋਕਾਂ 'ਚ ਲੰਬੇ ਸਮੇਂ ਤੋਂ ਵਿਚਰ ਰਹੇ ਹੋ, ਤੁਸੀਂ ਕਿਹੜੇ ਦਾਅਵੇ ਕਰ ਰਹੇ ਹੋ? ਕਿਹੜੀਆਂ ਤੁਹਾਨੂੰ ਵੱਡੀਆਂ ਕਮੀਆਂ ਲੱਗਦੀਆਂ ਫਰੀਦਕੋਟ ਲੋਕ ਸਭਾ ਹਲਕੇ ਦੇ ਵਿੱਚ ਜੋ ਨਹੀਂ ਹੋਈਆਂ? ਵੈਸੇ ਇਸ ਹਲਕੇ ਦੇ ਬਾਰੇ ਮੰਨਿਆ ਜਾਂਦਾ ਬਾਬਾ ਫਰੀਦ ਦੀ ਧਰਤੀ ਹੈ, ਪਰ ਤੁਹਾਨੂੰ ਕੀ ਮਹਿਸੂਸ ਹੁੰਦਾ ਕਿ ਆਹ ਕਮੀਆਂ ਜਿਹੜੀਆਂ ਹਾਲੇ ਤੱਕ ਕਿਸੇ ਸਰਕਾਰ ਤੋਂ ਪੂਰੀਆਂ ਨਹੀਂ ਹੋਈਆਂ?
ਸਭ ਤੋਂ ਮੇਨ ਇਸ਼ੂ ਹੈ ਜਿਹੜਾ ਮੈਡੀਕਲ ਕਾਲਜ ਦਾ।
ਹੂੰ
ਦੇਖੋ, ਸਿਹਤ ਸਹੂਲਤਾਂ ਹਰ ਵਰਗ ਨੂੰ ਚਾਹੀਦੀਆਂ ਹੁੰਦੀਆਂ, ਔਰ ਅੱਜ ਜਿਹੜਾ ਸਮਾਂ ਉੱਥੇ ਇਸ਼ੂ ਹੈ, ਉੱਥੇ ਨਾ ਤਾਂ ਕੋਈ ਡਾਕਟਰ ਹੈ, ਨਾ ਹੀ ਕੋਈ ਜਿਹੜਾ ਉੱਥੇ ਚੀਜ਼ਾਂ ਚਾਹੀਦੀਆਂ ਲੋਕਾਂ ਨੂੰ ਉਹ ਪ੍ਰੋਵਾਈਡ ਕਰਾਈਆਂ ਜਾਂਦੀਆਂ।
ਹੂੰ
ਡਾਕਟਰ ਹੈਗੇ ਆ ਬਟ ਨਾ ਮਾਤਰ।
ਹੂੰ
ਅਗਰ ਡਾਕਟਰ ਉੱਥੇ ਵਧੀਆ ਬੈਠਣਗੇ, ਉਹਦੀ ਬਿਲਡਿੰਗ, ਉਹਦੀਆਂ ਸਹੂਲਤਾਂ ਜਿਹੜੀਆਂ ਲੋਕਾਂ ਨੂੰ ਚਾਹੀਦੀਆਂ ਉੱਥੇ ਅਵੇਲੇਬਲ ਹੋਣਗੀਆਂ, ਤਾਂ ਸਾਡੇ ਲੋਕਾਂ ਵਾਸਤੇ ਬਹੁਤ ਵੱਡੀ ਸਹੂਲਤ ਹੈ। ਜਦੋਂ ਐਕਸੀਡੈਂਟ ਹੋ ਜਾਂਦਾ ਚਾਰੇ ਪਾਸੇ ਤਾਂ ਉਦੋਂ ਹਰ ਇੱਕ ਐਂ ਕਹਿੰਦਾ ਵੀ ਮੈਡੀਕਲ ਕਾਲਜ ਲੈ ਜਾਓ ਫਰੀਦਕੋਟ। ਇੱਕ ਮੈਡੀਕਲ ਕਾਲਜ ਇੱਕ ਉਹਦਾ ਨਾਮ ਹੈ ਫਰੀਦਕੋਟ 'ਚ, ਔਰ ਲੋਕਾਂ ਨੂੰ ਸਹੂਲਤ ਵੀ ਬਹੁਤ ਹੈ ਉਹਦੀ।
ਜੀ।
ਇਹ ਚੀਜ਼ਾਂ ਸਾਨੂੰ ਦੇਖਣੀਆਂ ਪੈਣੀਆਂ। ਇਹ ਬਹੁਤ ਵੱਡਾ ਇਸ਼ੂ ਹੈ ਕਿ ਅੱਜ ਉਹਦੀ ਹਾਲਤ ਨਿੱਘਰ ਚੁੱਕੀ ਹੈ।
ਮੁਹੱਲਾ ਕਲੀਨਿਕਾਂ ਦਾ ਬੜਾ ਜ਼ਿਕਰ ਕਰਦੀ ਆਮ ਆਦਮੀ ਪਾਰਟੀ, ਉਹ ਕਹਿੰਦੇ ਜੀ ਦੇਖੋ ਅਸੀਂ ਸਭ ਤੋਂ ਵੱਡੀ ਕ੍ਰਾਂਤੀ ਆ ਸਿਹਤ ਦੇ ਵਿੱਚ, ਕਹਿੰਦੇ ਮੁਹੱਲਾ ਕਲੀਨਿਕ ਦਿੱਤੇ ਨੇ, ਜਦੋਂ ਮਰਜ਼ੀ ਇਲਾਜ ਕਰਾਓ, ਕਰੋੜਾਂ ਮਰੀਜ਼ਾਂ ਦਾ ਉਹ ਜ਼ਿਕਰ ਕਰਦੇ ਨੇ ਕਿ ਇੰਨੇ ਮਰੀਜ਼ਾਂ ਦਾ ਇਲਾਜ ਹੋ ਗਿਆ।
ਮੈਂ ਜਦੋਂ ਚੇਅਰਪਰਸਨ ਸੀ ਨਾ, ਮੈਂ ਇਹ ਮੁਹੱਲਾ ਕਲੀਨਿਕ ਜਿਨ੍ਹਾਂ ਨੇ ਜਿਹੜਾ ਇਹਨਾਂ ਨੇ ਨਾਂ ਦਿੱਤਾ ਨਾ, ਇਹ ਡਿਸਪੈਂਸਰੀਆਂ ਸੀ ਜ਼ਿਲ੍ਹਾ ਪ੍ਰੀਸ਼ਦ ਦੀਆਂ, ਔਰ ਹੈ ਵੀ ਆ।
ਜੀ। ਹੂੰ
ਇਹਨਾਂ ਨੇ ਸਿਰਫ ਰੰਗ ਕੀਤਾ ਉਹਨਾਂ ਤੇ ਔਰ ਇੱਕ ਵੈਸਟ ਪਾ ਕੇ ਇੱਕ ਕੁੜੀ ਨੂੰ ਬਿਠਾਇਆ। ਔਰ ਮੈਂ ਜਦੋਂ ਪਿੰਡਾਂ 'ਚ ਜਾਂਦੀ ਹਾਂ ਨਾ, ਮੈਂ ਦੇਖਦੀ ਵੀ ਹਾਂ, ਔਰ ਮੈਂ ਉੱਥੇ ਖੜ੍ਹ ਕੇ ਜਿਹੜੇ ਬਜ਼ੁਰਗ ਬੈਠੇ ਹੁੰਦੇ ਆ ਨਾ ਥੜਿਆਂ 'ਤੇ, ਉਹਨਾਂ ਨੂੰ ਮੈਂ ਪੁੱਛਦੀ ਵੀ ਹਾਂ ਵੀ ਬਾਪੂ ਜੀ ਤੁਸੀਂ ਦਵਾਈ ਲੈ ਕੇ ਆਏ ਆ ਜਾਂ ਤੁਹਾਨੂੰ ਕਿਸੇ ਨੇ ਚੈੱਕਅਪ ਕੀਤਾ ਜਾਂ ਕੋਈ ਇੱਥੇ ਸਪੈਸ਼ਲਿਸਟ ਡਾਕਟਰ ਆਉਂਦਾ?
ਹੂੰ
ਉਹ ਕਹਿੰਦੇ ਵੀ ਸਾਨੂੰ ਤਾਂ ਹਾਲੇ ਤੱਕ ਇੱਕ ਗੋਲੀ ਨਹੀਂ ਮਿਲੀ ਕਦੇ ਇੱਥੋਂ।
ਹੂੰ
ਔਰ ਇਹਨਾਂ ਨੂੰ ਤਾਂ ਐ ਨਹੀਂ ਪਤਾ ਵੀ ਫੀਵਰ ਕਿਵੇਂ ਚੈੱਕ ਕਰੀਦਾ, ਬਲੱਡ ਪ੍ਰੈਸ਼ਰ ਕਿਵੇਂ ਚੈੱਕ ਕਰੀਦਾ।
ਹੂੰ
ਇਹਨਾਂ ਨੇ ਮੁਹੱਲਾ ਕਲੀਨਿਕ ਬਣਾ ਤੇ ਉਹ ਹੈ ਐਕਚੁਅਲੀ ਡਿਸਪੈਂਸਰੀ, ਡਿਸਪੈਂਸਰੀਆਂ ਸੀ ਜ਼ਿਲ੍ਹਾ ਪ੍ਰੀਸ਼ਦ ਦੀਆਂ,
ਹੂੰ ਹੂੰ ਪਰ ਵਿਰੋਧੀ ਤੁਹਾਡੀ congress ਵੀ ਸਵਾਲ ਚੁੱਕਦੀ ਹੈ, ਕਹਿੰਦੇ ਬਹੁਤ ਸਾਰੇ ਵੱਡੇ ਹਸਪੀਟਲ ਸੀ, ਡਿਸਪੈਂਸਰੀਆਂ ਸੀ, ਉਹ ਬੰਦ ਕਰਤੇ ਆ ਪਿੰਡਾਂ ਦੇ ਵਿੱਚੋਂ ਮੁਹੱਲਾ ਕਲੀਨਿਕ ਦੇ ਨਾਂ ਤੇ।
ਬੰਦ ਕਰਤੇ ਇਹਨਾਂ ਨੇ। ਇਹਨਾਂ ਨੇ ਤਾਂ ਡਾਕਟਰਾਂ 'ਤੇ ਇੰਨਾ ਪ੍ਰੈਸ਼ਰ ਪਾਇਆ ਵੀ ਜੋ ਅਸੀਂ ਕਵਾਂਗੇ ਉਹੀ ਤੁਸੀਂ ਕਰਨਾ।
ਹੂੰ
ਜੇ ਤੁਸੀਂ ਸਾਡੇ ਮਾੜਾ ਜਿਹਾ ਵੀ ਸਾਨੂੰ ਕੁਛ ਅੱਗੋਂ ਬੋਲੇ ਤਾਂ ਅਸੀਂ ਤੁਹਾਨੂੰ ਨੌਕਰੀ ਤੋਂ ਕੱਢ ਦਾਂਗੇ। ਡ ਡਰਾਉਂਦੇ ਧਮਕਾਉਂਦੇ ਜ਼ਿਆਦਾ ਹੈ।
ਜਦੋਂ ਸਿਸਟਮ ਦੀ ਗੱਲ ਕਰਦੇ ਆ, ਇਸ ਮੁਲਕ ਦੇ ਸਿਸਟਮ ਦੀ, ਤੁਸੀਂ ਅਮਰੀਕਾ 'ਚ ਵੀ ਜਾਂਦੇ ਹੋ, ਤੁਹਾਨੂੰ ਕੀ ਇੱਥੇ ਜੇ ਮਹਿਸੂਸ ਹੁੰਦਾ ਕਿ ਪੋਲੀਟੀਸ਼ਨ ਨੇ ਜਿਹੜੇ ਆਹ ਗੱਲਾਂ ਵੱਡੀਆਂ ਕਮੀਆਂ ਨੇ ਪੋਲੀਟਿਕਸ ਦੇ ਵਿੱਚ, ਖਾਸ ਤੌਰ ਤੇ ਭਾਰਤ ਦੇ ਅੰਦਰ, ਕਿਹੜੀਆਂ ਕਮੀਆਂ ਮਹਿਸੂਸ ਕੀਤੀਆਂ ਵੀ ਆਹ ਹੋਣਾ ਚਾਹੀਦਾ, ਲੀਡਰਾਂ ਨੂੰ ਨਹੀਂ ਕਰਨਾ ਚਾਹੀਦਾ, ਕਰਨਾ ਚਾਹੀਦਾ?
ਦੇਖੋ, ਮੈਂ ਕਿਸੇ ਬਾਰੇ ਤਾਂ ਨਹੀਂ ਕਹਿ ਸਕਦੀ, ਬਟ ਜਿਹੜੀ ਮੇਰੀ ਥਿੰਕਿੰਗ ਹੈ, ਜਿਹੜੀ ਮੇਰੀ ਸੋਚ ਹੈ, ਉਹਦੇ ਅਕੋਰਡਿੰਗ ਮੈਂ ਜਿਵੇਂ ਲੋਕਾਂ ਨੂੰ ਅੱਜ ਮੈਂ ਜਾ ਕੇ ਕਹਿੰਦੀ ਹਾਂ, ਜਿਹੜੀਆਂ ਉਹਨਾਂ ਦੀਆਂ ਪ੍ਰੋਬਲਮ ਹੁੰਦੀਆਂ ਉਹ ਜਦੋਂ ਮੈਨੂੰ ਦੱਸਦੇ ਆ, ਉਹਨਾਂ ਨੂੰ ਮੈਂ ਪੂਰੇ ਤਰ੍ਹਾਂ ਕੋਸ਼ਿਸ਼ ਕਰੂੰਗੀ ਵੀ ਮੈਂ ਉਹਨਾਂ ਦੀਆਂ ਪ੍ਰੋਬਲਮ ਜਿਹੜੀਆਂ ਹੈਗੀਆਂ ਉਹਨਾਂ ਨੂੰ ਪਹਿਲ ਦੇ ਆਧਾਰ 'ਤੇ ਹੱਲ ਕਰਾਂ, ਔਰ ਮੈਂ ਨੋਟ ਕਰਕੇ ਲੈ ਕੇ ਆਉਂਦੀ ਹਾਂ।
ਸ਼ੁਰੂ ਹੂੰ ਸ਼ੁਰੂ ਵਾਲੇ ਦਿਨਾਂ 'ਚ ਇਹ ਵੀ ਹੋਇਆ ਵੀ ਬੀਬਾ ਜੀ ਨੂੰ ਉਮੀਦਵਾਰ ਐਲਾਨ ਤਾ ਪੁਰਾਣੇ ਕਾਂਗਰਸੀਆਂ ਨੇ ਬਹੁਤ ਸਾਰੀਆਂ, ਹਾਲਾਂਕਿ ਅੱਜ ਕੱਲ੍ਹ ਤਾਂ ਤੁਹਾਡੇ ਨਾਲ ਨੇ, ਹੁਣ ਠੀਕ ਹੈ ਵਿਰੋਧ ਠੀਕ ਚੱਲ ਰਿਹਾ ਸਾਰਾ ਕੁਛ?
ਦੇਖੋ, ਇਹ ਤਾਂ ਵਾਹਿਗੁਰੂ ਦੀ ਮਿਹਰ ਹੈ। ਮੈਂ ਧੰਨਵਾਦ ਕਰਦੀ ਹਾਂ ਹਾਈ ਕਮਾਂਡ ਦਾ, congress ਹਾਈ ਕਮਾਂਡ ਦਾ, ਜਿਨ੍ਹਾਂ ਨੇ ਇੱਕ ਲੇਡੀ ਨੂੰ ਟਿਕਟ ਦੇ ਕੇ ਨਵਾਜਿਆ।
ਹੂੰ
ਔਰ ਇਹ ਜਿਹੜੀ ਸੀਟ ਹੈ ਇਹ ਮਜ਼੍ਹਬੀ ਸਿੱਖ ਭਾਈਚਾਰੇ ਦੀ ਹੈ ਔਰ ਮੈਨੂੰ ਮੇਰੇ ਪਰਿਵਾਰ ਨੂੰ ਬਹੁਤ ਵੱਡਾ ਮਾਣ ਦਿੱਤਾ।
ਜੀ।
ਔਰ ਮੈਂ ਇਸ ਚੀਜ਼ ਨੂੰ ਲੈ ਕੇ ਚੱਲਦੀ ਹਾਂ ਕਿ ਜਿਹੜੇ ਸਾਡੇ ਪਰਿਵਾਰ ਹੈ ਉਹਨਾਂ ਨੂੰ ਮੈਂ ਕੁਛ ਨਾ ਕੁਛ ਇਹੋ ਜਿਹਾ ਕਰਕੇ ਜਾਵਾਂ ਕਿ ਉਹ ਮੈਨੂੰ ਯਾਦ ਰੱਖਣ।
ਤੁਸੀਂ ਦਾਅਵੇਦਾਰੀ ਕੀਤੀ ਸੀ ਜਾਂ ਪਾਰਟੀ ਨੇ ਕਿਹਾ ਕਿ ਤੁਹਾਨੂੰ ਆਜੋ ਚੋਣ ਲੜਾਉਣੇ ਆ ਲੋਕ ਸਭਾ ਹਲਕਾ ਫਰੀਦਕੋਟ ਤੋਂ?
ਮੈਂ ਤਾਂ ਜਸਟ ਪੇਪਰ ਅਪਲਾਈ ਕੀਤੇ ਸੀਗੇ, ਜਦੋਂ ਸਰਵੇ ਹੋਏ ਤਾਂ ਮੇਰਾ ਨਾਮ ਆ ਗਿਆ।
ਹੂੰ
ਔਰ ਲੋਕਾਂ ਦੀ ਜਿਹੜੀ ਆਵਾਜ਼ ਸੀਗੀ ਵੀ ਸਾਨੂੰ ਲੋਕਲ ਕੈਂਡੀਡੇਟ ਚਾਹੀਦਾ, ਔਰ ਮੈਂ ਮੋਗੇ ਜ਼ਿਲ੍ਹੇ ਨੂੰ ਰਨ ਕੀਤਾ ਸੀ ਐਜ ਏ ਚੇਅਰਪਰਸਨ, ਔਰ ਲੋਕਾਂ ਨੇ ਉਦੋਂ ਮੇਰੇ ਕੰਮ ਦੇਖੇ ਔਰ ਲੋਕਾਂ ਨੇ ਦੇਖਿਆ ਵੀ ਇਹ, ਮੈਂ ਕਦੇ ਕਿਸੇ ਨਾਲ ਵਿਤਕਰਾ ਨਹੀਂ ਕੀਤਾ ਸੀ।
ਜੀ।
ਜੋ ਪਰਸਨ ਆਇਆ ਮੇਰੇ ਕੋਲੇ ਉਹਨਾਂ ਨੂੰ ਮੈਂ ਚਾਹ ਪਾਣੀ ਵੀ ਪਿਲਾਇਆ, ਉਹਨਾਂ ਨੂੰ welcome ਵੀ ਕੀਤਾ, ਔਰ ਮੈਂ ਜਿੰਨੇ ਜੋਗੀ ਸੀ ਮੈਂ ਉਹਨਾਂ ਦਾ ਕੰਮ ਵੀ ਕਰਕੇ ਦਿੱਤਾ।
ਫਰੀਦਕੋਟ ਲੋਕ ਸਭਾ ਹਲਕੇ ਦੇ ਵੋਟਰ ਇਹ ਵੱਡੀ ਜ਼ਾਹਰ ਕਰਦੇ ਨੇ ਇਸ ਗੱਲ ਨੂੰ ਲੈ ਕੇ, ਕਹਿੰਦੇ ਜੀ ਦੇਖੋ ਸਾਨੂੰ ਕਲਾਕਾਰ ਹੀ ਦਿੱਤੇ ਜਾਂਦੇ ਨੇ, ਪਹਿਲਾਂ ਤੁਹਾਡੀ ਪਾਰਟੀ ਨੇ ਮੁਹੰਮਦ ਸਦੀਕ ਹੋਣਾਂ ਨੂੰ ਦਿੱਤਾ, ਕਰਮਜੀਤ ਅਨਮੋਲ ਦਿੱਤਾ, ਕਹਿੰਦੇ ਅਸੀਂ ਕਲਾਕਾਰਾਂ ਤੋਂ ਕੀ ਕਰਾਉਣਾ, ਸਾਨੂੰ ਤਾਂ ਵਿਕਾਸ ਚਾਹੀਦਾ। ਹਾਲਾਂਕਿ ਦਿੱਤਾ ਤੁਹਾਡੀ ਪਾਰਟੀ ਨੇ ਵੀ ਸੀ ਤੇ ਅੱਜ ਕੱਲ੍ਹ ਕਰਮਜੀਤ ਅਨਮੋਲ ਹੋਣੀ ਨੇ।
ਲੋਕ ਨਾ ਐਕਚੁਅਲੀ ਕਲਾਕਾਰਾਂ ਤੋਂ ਤੰਗ ਆ ਚੁੱਕੇ ਆ। ਕਲਾਕਾਰ ਦਾ ਕੰਮ ਹੈ ਉਹਨੇ ਸਟੇਜਾਂ 'ਤੇ ਜਾਣਾ, ਉਹਦਾ ਜਿਹੜੀ ਉਹਦੀ ਜੋਬ ਹੈ ਉਹਨੇ ਉਹ ਆਪਦੀ ਕਰਨੀ ਹੈ। ਜਿਹੜਾ ਇੱਕ ਪੋਲੀਟੀਸ਼ਨ ਹੁੰਦਾ ਉਹਨੇ ਦੇਖਣਾ ਹੈ ਵੀ ਲੋਕਾਂ ਨੂੰ ਕੀ ਪ੍ਰੋਬਲਮ ਹੈ ਔਰ ਕਿਵੇਂ ਉਹਨਾਂ ਦੇ ਦੁੱਖ ਸੁੱਖ 'ਚ ਜਾਣਾ ਹੈ।
ਔਰ ਲੋਕਾਂ ਦੀਆਂ ਜਿਹੜੀਆਂ ਸਮੱਸਿਆਵਾਂ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਹੱਲ ਕਰਨਾ। ਔਰ ਜਿਹੜੇ ਕਲਾਕਾਰ ਆ ਇਹ ਵੋਟਾਂ ਲੈ ਕੇ ਚਲੇ ਜਾਂਦੇ, ਮੁੜ ਕੇ ਲੋਕਾਂ ਦੀ ਸਾਰ ਨਹੀਂ ਲੈਂਦੇ।
ਹੂੰ। ਪਰ ਕਰਮਜੀਤ ਅਨਮੋਲ ਹੋਣੀ ਕਹਿੰਦੇ ਇੱਥੇ ਹੀ ਰਹੂੰਗਾ, ਕੋਈ ਦਿੱਕਤ ਨਹੀਂ, ਕਹਿੰਦੇ ਮੈਂ ਫਿਲਮਾਂ ਵੀ ਕਰਦਾ ਰਹੂੰਗਾ ਤੇ ਲੋਕਾਂ ਦੇ ਕੰਮ ਵੀ ਕਰਦਾ ਰਹੂੰਗਾ, ਕੋਈ ਚੱਕਰ ਨਹੀਂ ਕਹਿੰਦੇ।
ਚਲੋ ਇਹ ਤਾਂ ਮੌਕਾ ਹੀ ਦੱਸੂਗਾ ਨਾ ਹੁਣ ਵੀ ਕਿਹੜਾ ਬੰਦਾ ਵਿਚਰਦਾ।
ਹੂੰ।
ਦੇਖੋ ਇਹ ਚੀਜ਼ਾਂ ਜਦੋਂ ਅਸੀਂ ਸਾਡੇ ਕੋਲੇ ਆ ਜਾਂਦੀਆਂ ਨਾ, ਉਦੋਂ ਅਸੀਂ ਇਹ ਚੀਜ਼ਾਂ ਭੁੱਲ ਜਾਂਦੇ ਹਾਂ। ਔਰ ਮੈਂ ਅਸੀਂ ਦੋਨੇ ਜੀ, ਮੈਂ ਔਰ ਮੇਰੇ ਹਸਬੈਂਡ, ਅਸੀਂ ਗਰਾਊਂਡ ਲੈਵਲ ਤੇ ਵਰਕ ਕੀਤਾ ਹੋਇਆ।
ਹੂੰ।
ਮੈਂ ਟੀਚਰ ਸੀ ਪਹਿਲਾਂ, ਉਹ ਵੀ ਸਮੱਸਿਆਵਾਂ ਦਾ ਮੈਨੂੰ ਪਤਾ ਵੀ ਸਾਡੇ ਜਿਹੜੇ ਬੱਚੇ ਆ ਉਹਨਾਂ ਨੂੰ ਕੀ ਪ੍ਰੋਬਲਮਾਂ ਹੁੰਦੀਆਂ। ਮੈਂ ਸਾਡੇ ਬੱਚੇ ਮੈਡੀਕਲ ਲਾਈਨ 'ਚ ਵੀ ਹੈਗੇ ਆ, ਸਾਨੂੰ ਉਹ ਵੀ ਪ੍ਰੋਬਲਮਾਂ ਦਾ ਪਤਾ ਕਿ ਅਸੀਂ ਉਹ ਲੋਕਾਂ ਨੂੰ ਕਿਸ ਤਰ੍ਹਾਂ ਹੈਂਡਲ ਕਰਨਾ ਜਿਨ੍ਹਾਂ ਦੀਆਂ ਇਹ ਬਹੁਤ ਪ੍ਰੋ ਕਿ ਡਾਕਟਰ ਕੋਲੇ ਜਾਂਦਾ ਬੰਦਾ, ਡਾਕਟਰ ਅੱਗੋਂ ਫੀਸ ਹੀ ਬਹੁਤ ਹੁੰਦੀ ਹੈ। ਜਦੋਂ ਇਹੋ ਜਿਹੇ ਹੋਸਪਿਟਲ ਹੋਣ ਸਰਕਾਰੀ ਜਿੱਥੇ ਲੋਕ ਆਰਾਮ ਨਾਲ ਜਾ ਕੇ ਵਧੀਆ ਡਾਕਟਰ ਤੋਂ ਚੈੱਕਅਪ ਕਰਾ ਸਕਣ।
ਹੂੰ। ਤੁਸੀਂ ਮਜ਼ਦੂਰ ਵਰਗ ਦੀ ਗੱਲ ਕੀਤੀ ਆ, ਨੁਮਾਇੰਦਗੀ ਦੀ ਗੱਲ ਕੀਤੀ ਆ, ਤੁਸੀਂ ਕਿਹਾ ਕਿ ਵੱਡਾ ਮਾਣ congress ਨੇ ਦਿੱਤਾ, ਪਰ ਜਿਹੜੇ ਮਜ਼ਦੂਰ ਵਰਗ ਨੇ ਜਦੋਂ ਉਹਨਾਂ ਦੀ ਹਾਲਾਤ ਤੁਸੀਂ ਪਿੰਡਾਂ ਦੇ ਵਿੱਚ ਦੇਖੋਗੇ ਬੜੇ ਤਰਸਯੋਗ ਨੇ। ਪਹਿਲਾਂ ਉਹ ਤਿੰਨ ਕਮਰਿਆਂ ਦੇ ਵਿੱਚ ਹੁੰਦੇ ਸੀ, ਅੱਜ ਕੱਲ੍ਹ ਇੱਕ ਦੇ ਵਿੱਚ ਨੇ, ਦੋ ਦੇ ਵਿੱਚ ਨੇ। ਤੁਹਾਨੂੰ ਲੱਗਦਾ ਹੈ ਕਿ ਸਰਕਾਰਾਂ ਨੇ ਮਜ਼ਦੂਰ ਵਰਗ ਦੇ ਲਈ ਬਹੁਤ ਘੱਟ ਕੰਮ ਕੀਤਾ? ਮਜ਼ਦੂਰਾਂ ਦਾ ਕਹਿਣਾ ਕਿ ਸਾਨੂੰ ਸਿਰਫ ਵੋਟ ਲਈ ਵਰਤਿਆ ਜਾਂਦਾ, ਜਦੋਂ ਵੋਟਾਂ ਹੁੰਦੀਆਂ ਸਾਡੇ ਘਰ ਵੀ ਦਿਖਦੇ ਨੇ, ਪਰ ਬਾਅਦ ਚੋਂ ਸਾਨੂੰ ਕੋਈ ਪੁੱਛਦਾ ਨਹੀਂ ਹੈਗਾ।
ਦੇਖੋ ਇਹ ਜਿਹੜੀਆਂ ਸਰਕਾਰੀ ਸਹੂਲਤਾਂ ਹੁੰਦੀਆਂ ਇਹਨਾਂ 'ਚ ਕੁਛ ਰੂਲ ਰੈਗੂਲੇਸ਼ਨ ਹੁੰਦੇ ਆ, ਜਿਹੜਾ ਬੰਦਾ ਉਹਦੇ ਅਕੋਰਡਿੰਗ ਆ ਜਾਂਦਾ ਉਹਨੂੰ ਸਹੂਲਤ ਮਿਲਦੀ ਵੀ ਆ। ਔਰ ਅਸੀਂ ਕੋਸ਼ਿਸ਼ ਵੀ ਕਰਦੇ ਹਾਂ ਵੀ ਇਹ ਜਿਹੜੀਆਂ ਸਰਕਾਰੀ ਸਹੂਲਤਾਂ ਹੈ ਜਿਹੜੀਆਂ ਪਾਰਟੀਆਂ ਦਿੰਦੀਆਂ ਉਹ ਹਰ ਇੱਕ ਨੂੰ ਮੁਹੱਈਆ ਕਰਵਾਈ ਜਾਏ।
ਜੀ।
ਕਈ ਵਾਰੀ ਅਪ ਡਾਊਨ ਹੋ ਜਾਂਦਾ ਮਾੜਾ ਮੋਟਾ, ਕਈ ਵਾਰੀ ਜਿਹੜਾ ਇੰਨਾ ਕੁ ਬੰਦਾ ਗਰੀਬ ਹੁੰਦਾ ਉਹ ਸਾਡੇ ਵਰਗਿਆਂ ਕੋਲੇ ਪਹੁੰਚ ਹੀ ਨਹੀਂ ਕਰ ਪਾਉਂਦਾ।
ਹੂੰ।
ਉਹਨਾਂ ਨੂੰ ਹੁਣ ਮੈਂ ਜਦੋਂ ਜਾਂਦੀ ਹਾਂ ਨਾ, ਉਹਨਾਂ ਬੀਬੀਆਂ ਨੂੰ ਕਹਿੰਦੀ ਹੁੰਦੀ ਹਾਂ ਵੀ ਜਿਹੜੀ ਤੁਹਾਡੀ ਪ੍ਰੋਬਲਮ ਦੇਖੋ, ਮੈਂ ਵੀ ਐਜ਼ ਏ ਲੇਡੀਜ਼ ਉਹਨਾਂ ਨੂੰ ਕਹਿੰਦੀ ਮੇਰੇ ਕੋਲੇ ਆ ਕੇ ਬੈਠੋ ਤੁਸੀਂ, ਮੈਨੂੰ ਆਪਣੀ ਪ੍ਰੋਬਲਮ ਦੱਸੋ।
ਜੀ।
ਔਰ ਬਹੁਤ ਵੱਡਾ ਮੌਕਾ ਹੈ ਤੁਹਾਡੇ ਕੋਲੇ ਕਿ ਇੱਕ ਲੇਡੀਜ਼ ਤੁਹਾਡੇ ਵਿੱਚ ਆ ਕੇ ਤੁਹਾਨੂੰ ਪੁੱਛ ਰਹੀ ਹੈ, ਤੁਹਾਡੇ ਕੋਲੇ ਖੜ੍ਹ ਰਹੀ ਹੈ, ਤੁਹਾਡੇ ਨਾਲ ਬੈਠ ਰਹੀ ਹੈ, ਔਰ ਤੁਸੀਂ ਆਪਦੀਆਂ ਪ੍ਰੋਬਲਮਾਂ ਨੂੰ ਵਧੀਆ ਤਰੀਕੇ ਨਾਲ ਮੇਰੇ ਮੈਨੂੰ ਦੱਸ ਸਕਦੇ ਆ, ਔਰ ਮੈਂ ਕੋਸ਼ਿਸ਼ ਕਰੂੰਗੀ ਵੀ ਤੁਹਾਡੀਆਂ ਇਹ ਪ੍ਰੋਬਲਮਾਂ ਹੱਲ ਕਰਾਂ।
ਤੁਹਾਡਾ ਪਰਿਵਾਰ ਜਿਹੜਾ ਅਕਾਲੀ ਦਲ ਤੋਂ ਸਿਆਸੀ ਤੌਰ ਤੇ ਸਫ਼ਰ ਆਪਦਾ ਸ਼ੁਰੂ ਕਰਦਾ ਹੈ, ਅਕਾਲੀ ਦਲ ਦੇ ਨਾਲ ਨਾਰਾਜ਼ਗੀਆਂ ਹੁੰਦੀਆਂ, ਟਿਕਟ ਨੂੰ ਲੈ ਕੇ ਚਰਚੇ ਹੁੰਦੇ ਨੇ, congress ਦੇ ਵਿੱਚੋਂ congress ਨੇ ਉਮੀਦਵਾਰ ਐਲਾਨ ਦਿੱਤਾ, ਦੋਨੇ ਪਾਰਟੀਆਂ 'ਚ ਫਰਕ ਕੀ ਸਮਝਦੇ ਹੋ? ਕਿਹੜੀ ਵੱਡੀ ਕਮੀ ਲੱਗਦੀ ਹੁੰਦੀ ਹੈ ਕਦੇ ਅਕਾਲੀ ਦਲ ਦੇ ਵਿੱਚ ਵੀ ਆਹ ਵੱਡੀ ਕਮੀ ਸੀ ਤੇ congress ਦੀ ਆਹ ਵੱਡੀ ਖੂਬੀ ਆ?
ਦੇਖੋ ਜੀ, ਕਮੀ ਕਮੀ ਤਾਂ ਸੀਗੀ ਨਾ ਤਾਂ ਉਹ ਪੰਥ ਨੂੰ ਬਚਾ ਪਾਏ ਔਰ ਨਾ ਹੀ ਪੰਜਾਬ ਨੂੰ।
ਜੀ। ਹੂੰ।
ਇਹ ਜਿਹੜੀ ਕਮੀ ਹੈ ਇਹ ਅੱਜ ਵੀ ਲੋਕਾਂ 'ਚ ਰੜਕਦੀ ਔਰ ਲੋਕ ਤੁਹਾਡੇ ਸਾਹਮਣੇ ਆ, ਲੋਕਾਂ ਨੇ ਬਿਲਕੁਲ ਹੀ ਨਕਾਰ ਹੀ ਦਿੱਤਾ।
ਹੂੰ। ਪਰ ਸੁਖਬੀਰ ਸਿੰਘ ਬਾਦਲ ਹੋਣਾਂ ਨੇ ਤਕਰੀਬਨ ਥੋੜ੍ਹੇ ਹਲਕੇ ਬਾਕੀ ਬਚੇ ਹੋਣਗੇ, ਉਹਨਾਂ ਨੇ ਪੰਜਾਬ ਬਚਾਓ ਯਾਤਰਾ ਸ਼ੁਰੂ ਕੀਤੀ। ਉਹ ਕਹਿੰਦੇ ਦੇਖੋ ਕੱਲੀ ਅਕਾਲੀ ਦਲ ਪਾਰਟੀ ਹੈ, ਜੇ ਪੰਜਾਬ ਬਚਾਉਣਾ ਤਾਂ ਬਚਾ ਲਓ, ਦਿੱਲੀ ਵਾਲੀਆਂ ਪਾਰਟੀਆਂ ਨਹੀਂ ਪੰਜਾਬ ਨੂੰ ਬਚਾ ਸਕਦੀਆਂ।
ਦੇਖੋ ਇਹਨਾਂ ਨੂੰ ਵੀ ਸਮਾਂ ਮਿਲਿਆ ਸੀਗਾ, ਅਗਰ ਜੇ ਅੱਜ ਇਹ ਮਿੰਨਤਾਂ ਕਰਦੇ ਫਿਰਦੇ ਆ, ਇਹ ਉਦੋਂ ਹੀ ਸੋਚ ਲੈਂਦੇ ਵੀ ਅਸੀਂ ਜਿਹੜੇ ਸੈਂਸਿਟਿਵ ਮੁੱਦੇ ਉਹਨਾਂ ਨੂੰ ਉਠਾਈਏ, ਉਹਨਾਂ ਨੂੰ ਲੋਕਾਂ 'ਚ ਲੈ ਕੇ ਜਾਈਏ, ਲੋਕਾਂ ਦਾ ਭਰੋਸਾ ਜਿੱਤੀਏ, ਪਰ ਇਹਨਾਂ ਤੋਂ ਜਿੱਤਿਆ ਹੀ ਨਹੀਂ ਗਿਆ।
ਹੂੰ।
ਇਹ ਦਿਨੋਂ ਦਿਨ ਇਹਨਾਂ ਦਾ ਨਿਘਾਰ ਹੀ ਆਉਂਦਾ ਗਿਆ ਔਰ ਸਾਰੇ ਬਿਖਰ ਗਏ, ਕੋਈ ਨਹੀਂ ਨਾਲ ਹੁਣ।
ਦਸ ਸਾਲਾਂ ਦੀ ਸੱਤਾ ਹੰਢਾਈ ਅਕਾਲੀ ਦਲ ਨੇ, ਤੁਸੀਂ ਵੀ ਅਕਾਲੀ ਦਲ ਦੇ ਨਾਲ ਸੀ, ਤੁਹਾਨੂੰ ਉਦੋਂ ਕਦੇ ਮਹਿਸੂਸ ਹੋਇਆ ਸੀ ਕਿ ਸੱਤਾ ਨੂੰ ਲੈ ਕੇ ਜਿਸ ਤਰ੍ਹਾਂ ਦਾ ਵਰਤੀ ਜਾ ਰਹੀ ਹੈ ਸੱਤਾ ਦੀ ਪਾਵਰ ਆ ਜਿਹੜੀ, ਉਹ ਠੀਕ ਨਹੀਂ ਹੋਵੇਗੀ ਆਉਣ ਵਾਲੇ ਦਿਨਾਂ 'ਚ, ਜਾਂ ਕਦੇ ਚਰਚਾ ਕੀਤੀ ਹੋਵੇ ਪਾਰਟੀ ਦੇ ਅੰਦਰ ਕਿ ਆਹ ਠੀਕ ਨਹੀਂ ਹੈ?
ਐਕਚੁਅਲੀ ਉੱਥੇ ਸਿੱਧਾ ਮਿਲਣ ਹੀ ਨਹੀਂ ਦਿੱਤਾ ਜਾਂਦਾ ਸੀ, ਗੱਲ ਸੁਣਵਾਈ ਨਹੀਂ ਹੁੰਦੀ ਸੀ ਉੱਥੇ ਕਿਸੇ ਦੀ, ਧੱਕੇਸ਼ਾਹੀ ਚੱਲਦੀ ਸੀ, ਨੇੜੇ ਨਹੀਂ ਸੀ ਜਾਣ ਦਿੱਤਾ ਜਾਂਦਾ, ਕੋਈ ਸਿੱਧੀ ਡਾਇਰੈਕਟ ਗੱਲ ਨਹੀਂ ਕਰ ਪਾਉਂਦਾ ਸੀ ਉਹਨਾਂ ਨਾਲ।
ਹੂੰ
ਸੁਖਬੀਰ ਜੀ ਡਾਇਰੈਕਟ ਜਦੋਂ ਅਸੀਂ ਫੋਨ ਹੀ ਨਹੀਂ ਕਰ ਪਾਉਂਦੇ ਸੀ ਉਹਨਾਂ ਨੂੰ, ਵਿਚਲੇ ਵਿਚਲੇ ਬੰਦੇ ਸਾਨੂੰ ਗੱਲ ਨੇੜੇ ਜਾਣ ਹੀ ਨਹੀਂ ਦਿੰਦੇ ਸੀਗੇ, ਉਹ ਗੱਲ ਹੀ ਨਹੀਂ ਕਰ ਪਾਉਂਦੇ ਸੀ।
ਨਹੀਂ ਹੁੰਦੀ ਸੀ ਤੁਹਾਡੀ ਗੱਲ?
ਹੁਣ ਵੀ ਇਹੀ ਪ੍ਰੋਬਲਮ ਹੈ, ਲੋਕ ਉਹ ਸੁਖਬੀਰ ਜੀ ਨੂੰ ਕੋਈ ਸਿੱਧਾ ਮਿਲ ਨਹੀਂ ਸਕਦਾ।
ਤੁਹਾਡੇ ਜੀਤ ਮਹਿੰਦਰ ਸਿੱਧੂ ਹੁਣੀ ਨੇ, ਉਹ ਵੀ ਅਕਾਲੀ ਦਲ ਨੂੰ ਅਲਵਿਦਾ ਆਖ ਕੇ ਇੱਧਰ ਆਏ ਨੇ, ਲੋਕ ਸਭਾ ਹਲਕਾ ਬਠਿੰਡਾ ਤੋਂ ਚੋਣ ਲੜ ਰਹੇ ਨੇ। ਉਹ ਕਹਿੰਦੇ ਜੀ ਪੀਏ ਕਲਚਰ ਬਹੁਤ ਭਾਰੀ ਆ ਬਾਦਲ ਪਰਿਵਾਰ ਤੇ, ਇਹ ਸਾਰਾ ਕੁਝ ਠੀਕ ਸੀ ਕਹਿ ਰਹੇ ਆ ਜੋ ਇਸ ਤਰ੍ਹਾਂ ਦੀ ਸੀ, ਪੀਏ ਕਲਚਰ ਬਹੁਤ ਆ ਬਾਦਲ ਪਰਿਵਾਰ 'ਚ?
ਮੈਂ ਕਿਹਾ ਜੀ ਅਸੀਂ ਹਲੇ ਤੱਕ ਡਾਇਰੈਕਟ ਕਾਲ ਹੀ ਨਹੀਂ ਕਰ ਪਾਏ ਸੀ ਸੁਖਬੀਰ ਜੀ ਨੂੰ, ਨਾ ਹੀ ਉਹਨਾਂ ਨੇ ਕਦੇ ਸਾਡੇ, ਜਦੋਂ ਸਾਨੂੰ ਪਤਾ ਲੱਗਾ ਸਾਡੀ ਟਿਕਟ, ਅਸੀਂ ਇੰਨੀ ਮਿਹਨਤ ਕੀਤੀ ਸੀ ਦੋਨਾਂ ਜੀਆਂ ਨੇ, ਬਾਈ ਸਾਲ ਹੋ ਗਏ ਸਾਨੂੰ ਦੋਨਾਂ ਜੀਆਂ ਨੂੰ, ਅਸੀਂ ਆਪਦੀਆਂ ਨੌਕਰੀਆਂ ਤੋਂ ਅਸਤੀਫੇ ਦਿੱਤੇ ਔਰ ਲੋ ਲੋਕਾਂ ਦੀ ਸੇਵਾ 'ਚ ਆਏ, ਔਰ ਅਸੀਂ ਉਹਨਾਂ ਨੇ ਇੱਕ ਦਿਨ ਸਾਨੂੰ ਫੋਨ ਕਰਕੇ ਨਹੀਂ ਕਿਹਾ ਗਾ।
ਹੂੰ ਜੀ
ਉਹ ਲੋਕਾਂ ਦੀਆਂ ਗੱਲਾਂ ਜ਼ਿਆਦਾ ਸੁਣਦੇ ਆ, ਕੰਨਾਂ ਦਾ ਜਿਹੜਾ ਕੱਚਾ ਬੰਦਾ ਹੁੰਦਾ ਨਾ, ਅੱਜ ਉਹਨਾਂ ਉਹ ਇਸੇ ਕਰਕੇ ਇੱਥੇ ਪਹੁੰਚੇ ਆ ਕਿ ਇਹ ਜਿਹੜੀ ਪਾਰਟੀ ਇੰਨੇ ਨਿਘਾਰ ਤੇ ਚਲੀ ਗਈ।
ਹੂੰ ਬਹੁਤ ਸਾਰੇ ਲੀਡਰ ਜਦੋਂ ਤੁਹਾਡੇ ਪਾਰਟੀ ਛੱਡੀ, ਬਹੁਤ ਸਾਰੇ ਲੋਕਾਂ ਨੇ ਅਕਾਲੀ ਦਲ ਨੂੰ ਅਲਵਿਦਾ ਆਖਿਆ, ਉਹ ਕਹਿੰਦੇ ਜੀ ਪ੍ਰਕਾਸ਼ ਸਿੰਘ ਬਾਦਲ ਹੁਣਾਂ 'ਚ ਇੱਕ ਖੂਬੀ ਸੀ, ਉਹ ਗੱਲ ਜ਼ਰੂਰ ਸੁਣ ਲੈਂਦੇ ਸੀ।
ਹਾਂਜੀ, ਉਹ ਨਾਈਸ ਪਰਸਨ ਸੀ ਔਰ ਉਹਨਾਂ ਨੂੰ ਪਤਾ ਲੱਗ ਜਾਂਦਾ ਸੀ ਵੀ ਉਹ ਦੇਖ ਹੀ ਲੈਂਦੇ ਸੀਗੇ ਵੀ ਇਹ ਬੰਦਾ ਵਧੀਆ ਹੈ।
ਹੂੰ
ਅੱਛਾ, ਉਹ ਚਿਹਰਾ ਪੜ੍ਹ ਲੈਂਦੇ ਸੀਗੇ, ਬਹੁਤ ਨਾਈਸ ਸੀਗੇ। ਮੈਨੂੰ ਵੀ ਮੌਕਾ ਮਿਲਿਆ ਉਹਨਾਂ ਨਾਲ ਜਦੋਂ ਪਿੰਡਾਂ 'ਚ ਜਾਂਦੇ ਸੀਗੇ, ਮੈਨੂੰ ਵੀ ਮੌਕਾ ਮਿਲਿਆ, ਬਟ ਉਹ ਬਹੁਤ ਵਧੀਆ ਪਰਸਨ ਸੀ। ਔਰ ਜਦੋਂ ਉਹਨਾਂ ਉਹ ਵਿਚਾਰੇ ਦੇਹ ਛੱਡ ਗਏ ਤਾਂ ਆਹ ਦੇਖ ਲਓ ਅੱਜ ਕੀ ਹਾਲ ਹੈ ਇਹਨਾਂ ਦਾ।
ਹੂੰ ਨਸ਼ਿਆਂ ਦਾ ਵੱਡਾ ਮਸਲਾ ਹੈ ਪੰਜਾਬ ਦੇ ਅੰਦਰ, ਖਾਸ ਤੌਰ ਤੇ ਪੂਰੇ ਦੇਸ਼ 'ਚ, ਪਰ ਪੰਜਾਬ ਦੇ ਲੋਕ ਬੜੀ ਚਿੰਤਾ ਕਰਦੇ ਨੇ, ਖਾਸ ਤੌਰ ਤੇ ਜਿਹੜੀਆਂ ਮਾਵਾਂ ਨੇ, ਜਦੋਂ ਉਹਨਾਂ ਦੇ ਪੁੱਤ ਨੇ ਜਦੋਂ ਉਹਨਾਂ ਦੀਆਂ ਅੱਖਾਂ ਸਾਹਮਣੇ ਇਸ ਦੁਨੀਆ ਨੂੰ ਅਲਵਿਦਾ ਆਖ ਜਾਂਦੇ ਨੇ। ਨਸ਼ੇ ਨੂੰ ਲੈ ਕੇ ਬਹੁਤ ਸਾਰੀਆਂ ਬੀਬੀਆਂ ਤੁਹਾਡੇ ਕੋਲ ਆਉਂਦੀਆਂ ਹੋਣਗੀਆਂ, ਉਹ ਕਹਿੰਦੀਆਂ ਕਿ ਨਸ਼ਾ ਘਟਿਆ ਜਾਂ ਵਧਿਆ ਪਿਛਲੇ ਜਦੋਂ ਦੀ ਸੱਤਾ ਦੇ ਵਿੱਚ ਬਦਲ ਹੋਇਆ, ਬਦਲਾਵ ਆਇਆ ਪੰਜਾਬ 'ਚ?
ਬੀਬੀਆਂ ਜਦੋਂ ਮੈਂ ਜਾਂਦੀ ਹਾਂ ਨਾ, ਉਦੋਂ ਮੇਰਾ ਵੀ ਦਿਲ ਬਹੁਤ ਖਰਾਬ ਹੁੰਦਾ ਔਰ ਮੈਂ ਸੋਚਦੀ ਹੁੰਦੀ ਹਾਂ ਵੀ ਇਹ ਪਰਮਾਤਮਾ ਨੇ ਕਿਹੋ ਜਿਹਾ ਸਿਚੁਏਸ਼ਨ ਪੈਦਾ ਕਰਤੀ ਹੈ ਕਿ ਅੱਜ ਇੱਕ ਮਾਂ ਜਿਹੜੀ ਨੌ ਮਹੀਨੇ ਆਪਣੇ ਬੱਚੇ ਨੂੰ ਪੇਟ 'ਚ ਰੱਖਦੀ ਹੈ ਤੇ ਜਦੋਂ ਮਾਂ ਆਪਣੇ ਬੱਚੇ ਨੂੰ ਅੱਖਾਂ ਦੇ ਸਾਹਮਣੇ ਤੜਫਦਾ ਦੇਖਦੀ ਹੈ ਨਾ, ਉਹ ਕਹਿੰਦੀਆਂ ਅਸੀਂ ਕੋਸ਼ਿਸ਼ ਕਰਦੇ ਵੀ ਇਹਦੇ ਮੂੰਹ 'ਚ ਅਸੀਂ ਨਸ਼ਾ ਲੈ ਕੇ ਪਾ ਦਈਏ ਔਰ ਸਾਡਾ ਬੱਚਾ ਕੁਛ ਦਿਨ ਹੋਰ ਕੱਟ ਜੇ।
ਹੂੰ
ਮੈਨੂੰ ਬਹੁਤ ਤਕਲੀਫ ਹੁੰਦੀ ਕਿਉਂਕਿ ਮੇਰੇ ਵੀ ਦੋ ਬੱਚੇ ਆ, ਉਸ ਸਟੇਜ 'ਤੇ ਆ, ਔਰ ਜੇ ਇਹੋ ਜਿਹੀ ਪ੍ਰੋਬਲਮ ਮੇਰੇ ਨਾਲ ਆਵੇ ਤਾਂ ਦੇਖੋ ਮੇਰਾ ਕੀ ਹਾਲ ਹੋਊਗਾ।
ਹੂੰ ਹੂੰ
ਮੈਂ ਐਜ਼ ਏ ਮਦਰ ਉਹਨਾਂ ਦੀ ਪ੍ਰੋਬਲਮ ਨੂੰ ਸਮਝਦੀ ਹਾਂ। ਔਰ ਨਸ਼ਾ ਉਹ ਕਹਿੰਦੀਆਂ ਘਟਿਆ ਨਹੀਂ ਜਦੋਂ ਦਾ ਬਦਲਾਅ ਆਇਆ, ਨਸ਼ਾ ਤਾਂ ਗਲੀ ਗਲੀ ਦੁਕਾਨਾਂ 'ਤੇ ਵਿਕਣ ਲੱਗ ਗਿਆ।
ਹੂੰ ਕੀ ਲੱਗਦਾ ਹੈ congress ਦੇ ਤੁਹਾਡੇ ਜਿਹੜੀ ਅੱਜ ਕੱਲ੍ਹ ਤੁਹਾਡੀ ਪਾਰਟੀ ਹੈ congress, ਕੈਪਟਨ ਅਮਰਿੰਦਰ ਸਿੰਘ ਹੁਣਾਂ ਨੇ ਗੁਟਕਾ ਸਾਹਿਬ ਦੀ ਸਹੁੰ ਖਾਧੀ, ਦਾਅਵਾ ਅਕਾਲੀ ਦਲ ਵੀ ਕਰਦਾ ਰਿਹਾ, ਦਾਅਵਾ ਆਮ ਆਦਮੀ ਪਾਰਟੀ ਦੇ ਨੇ ਵੀ ਕੀਤਾ, ਨਸ਼ੇ ਖਤਮ ਕਿਉਂ ਨਹੀਂ ਹੋ ਰਹੇ? ਤੁਹਾਨੂੰ ਕੀ ਲੱਗਦਾ ਕਿੱਥੇ ਜੇ ਵੱਡੀ ਕਮੀ ਆ, ਨਸ਼ੇ ਕਿਵੇਂ ਖਤਮ ਕੀਤੇ ਜਾ ਰਹੇ ਨੇ? ਦਾਅਵਾ ਤੁਸੀਂ ਵੀ ਕਰ ਰਹੇ ਹੋਵੋਗੇ ਕਿ ਅਸੀਂ ਨਸ਼ੇ ਖਤਮ ਕਰਾਂਗੇ, ਸਾਡੀ ਸੱਤਾ ਆਉਣ ਦਿਓ।
ਬੀਬੀਆਂ ਦਾ ਮੇਨ ਮੁੱਦਾ ਇਹੀ ਹੁੰਦਾ ਵੀ ਸਾਨੂੰ ਫ੍ਰੀ ਦਾ ਕੁਛ ਨਹੀਂ ਚਾਹੀਦਾ।
ਹੂੰ
ਉਹ ਕਹਿੰਦੀਆਂ ਇੱਕ ਨਸ਼ਾ ਬੰਦ ਹੋਣਾ ਚਾਹੀਦਾ ਤੇ ਰੁਜ਼ਗਾਰ ਦੇ ਮੌਕੇ। ਇਹ ਉਹਨਾਂ ਨਾਲ ਮੈਂ ਬਿਲਕੁਲ ਸਹਿਮਤ ਹਾਂ ਬੀਬੀਆਂ ਨਾਲ। ਉਹ ਕਹਿੰਦੀਆਂ ਸਾ ਮੈਂ ਵੀ ਕਹਿੰਦੀ ਹੁੰਦੀ ਵੀ ਤੁਹਾਨੂੰ ਪਰਮਾਤਮਾ ਨੇ ਹੱਥ ਪੈਰ ਦਿੱਤੇ, ਤੁਸੀਂ ਫ੍ਰੀ ਦਾ ਕਹੋ, ਸਾਨੂੰ ਕੁਛ ਨਹੀਂ ਚਾਹੀਦਾ, ਨਸ਼ਾ ਬੰਦ ਹੋਣਾ ਚਾਹੀਦਾ, ਤੁਸੀਂ ਮੇਰਾ ਸਾਥ ਦਿਓ।
ਹੂੰ
ਇਹ ਮੈਂ ਇਕੱਲੀ ਨਹੀਂ ਕਰ ਸਕਦੀ, ਕਿਉਂਕਿ ਇਹ ਬਹੁਤ ਵੱਡਾ ਇੱਕ ਹੈਗਾ ਸਾਡੇ ਸਮਾਜ 'ਚ ਵੀ ਇੱਕ ਬੰਦਾ ਇਕੱਲਾ ਲੜਾਈ ਨਹੀਂ ਲੜ ਸਕਦਾ ਇੱਕ ਚੀਜ਼ ਵਾਸਤੇ, ਸਾਨੂੰ ਰਲ ਮਿਲ ਕੇ ਲੜਾਈ।
ਹੂੰ ਹੂੰ
ਅਗਰ ਬੀਬੀਆਂ ਚਾਹਣ ਵੀ ਅਸੀਂ ਨਸ਼ਾ ਬੰਦ ਕਰਨਾ, ਮੈਂ ਕਈ ਪਿੰਡਾਂ 'ਚ ਵੇਖਿਆ ਬੀਬੀਆਂ ਨੇ ਜਿਹੜੇ ਨਸ਼ਾ ਵੇਚਣ ਆਉਂਦੇ ਸੀ ਬੰਦੇ, ਉਹਨਾਂ ਨੂੰ ਫੜ ਕੇ ਘੇਰਿਆ ਵੀ ਹੈ।
ਹੂੰ ਜੀ ਬਿਲਕੁਲ ਬਿਲਕੁਲ।
ਔਰ ਇੱਕ ਰੁਜ਼ਗਾਰ, ਨੌਜਵਾਨ ਪੀੜ੍ਹੀ ਨੂੰ ਅਗਰ ਰੁਜ਼ਗਾਰ ਦੇ ਮੌਕੇ ਮਿਲ ਜਾਣ, ਉਹ ਇਸ ਪਾਸੇ ਜਾਓ।
ਹੂੰ
ਕਹਿੰਦੇ ਹੁੰਦੇ ਨਾ, ਵਿਹਲਾ ਮਨ ਸ਼ੈਤਾਨ ਦਾ ਘਰ।
ਹੂੰ
ਜਦੋਂ ਬੰਦਾ ਵਿਹਲਾ ਹੋਊਗਾ, ਉਹ ਗਲਤ ਰਸਤਾ ਅਪਣਾਊਗਾ।
ਤੁਹਾਡੇ ਹਲਕੇ 'ਚ ਹੀ, ਲੋਕ ਸਭਾ ਹਲਕੇ 'ਚ ਹੀ ਪੈ ਜਾਂਦਾ ਅਮਰਿੰਦਰ ਸਿੰਘ ਰਾਜਾ ਵੜਿੰਗ ਹੋਣਿਆਂ ਦਾ ਹਲਕਾ, ਆ ਰਹੇ ਨੇ ਚੋਣ ਪ੍ਰਚਾਰ ਕਰਨਗੇ, ਕਿਉਂਕਿ ਉਹ ਵੀ ਲੁਧਿਆਣੇ ਤੋਂ ਟੱਕਰ ਉਹਨਾਂ ਦੀ ਵੀ ਫਸਵੀਂ ਆ।
ਉਹਨਾਂ ਨੇ ਬਹੁਤ ਵੱਡੀ ਰੈਲੀ ਕਰਵਾਈ ਉੱਥੇ ਗਿੱਦੜਬਾਹੇ 'ਚ, ਔਰ ਕੰਟੈਕਟ 'ਚ ਹੈਗੇ ਆ, ਐਵਰੀ ਡੇ ਕਾਲ ਕਰਦੇ ਆ, ਪੁੱਛਦੇ ਵੀ ਆ।
ਜੀ।
ਔਰ ਹੁਣ ਉਹ ਵੀ ਬਿਜ਼ੀ ਹੋ ਗਏ ਆ। ਦੇਖੋ, ਉੱਥੇ ਵੀ ਸਾਨੂੰ ਇਹ ਸੀਟ ਕੱਢਣੀ ਬਹੁਤ ਜ਼ਰੂਰੀ ਆ ਕਿ ਟਾਕਰਾ ਉੱਥੇ ਵੀ ਬੜਾ ਵੱਡਾ ਹੈ।
ਹੂੰ ਪਰ ਗਿੱਦੜਬਾਹਾ ਸੀਟ ਵੀ ਟਫ ਮੰਨੀ ਜਾਂਦੀ ਹੈ ਪਿਛਲੇ ਸਮੇਂ ਤੋਂ, ਕਦੇ ਮੌਕਾ ਨਹੀਂ ਲੱਗਣ ਦਿੱਤਾ ਸੀ ਬਾਦਲ ਪਰਿਵਾਰ ਨੇ ਉੱਥੇ, ਪਰ ਅਮਰਿੰਦਰ ਸਿੰਘ ਰਾਜਾ ਵੜਿੰਗ ਹੋਣਿਆਂ ਨੇ ਉਹ ਸੀਟ ਵੀ ਜਿੱਤੀ। ਤੇ ਅੱਜ ਕੱਲ੍ਹ ਕੀ ਲੱਗਦਾ ਫਿਰ ਔਖਾ ਹੋ ਜਾਣਾ ਉਸ ਸੀਟ ਤੇ, ਕਿਉਂਕਿ ਦੋਨੇ ਜੀ ਉਹ ਲੁਧਿਆਣੇ ਦੇ ਚੋਣ ਪ੍ਰਚਾਰ ਦੇ ਵਿੱਚ ਬਿਜੀ ਨੇ?
ਸਿੱਧੇ ਨਹੀਂ, ਕੱਲ ਸਾਹੋਕੇ ਸਾਹਿਬ ਗਿੱਦੜਬਾਹੇ 'ਚ ਸੀਗੇ, ਲੋਕਾਂ ਦਾ ਰਿਸਪੌਂਸ ਹੈ, ਉਹਨਾਂ ਨੇ ਰਾਜਾ ਜੀ ਦੀ, ਵੜਿੰਗ ਜੀ ਦੀ, ਪ੍ਰਧਾਨ ਜੀ ਦੀ ਪੂਰੀ ਰੱਖਣਗੇ, ਉੱਥੋਂ ਵੋਟ ਵਧੂਗੀ, ਘਟਦੀ ਨਹੀਂ।
ਜੀ। ਹੂੰ ਜੀ। ਤੁਹਾਡਾ ਮੁਕਾਬਲਾ ਕਿਹਦੇ ਨਾਲ ਮੰਨਦੇ ਹੋ? ਕਰਮਜੀਤ ਅਨਮੋਲ ਹੋਣਿਆਂ ਨਾਲ, ਰਾਜਵਿੰਦਰ ਹੋਣਿਆਂ ਨਾਲ ਤੇ ਹੰਸਰਾਜ ਹੰਸ ਹੋਣਿਆਂ ਨਾਲ? ਹੰਸਰਾਜ ਹੰਸ ਨਹੀਂ ਕਹਿੰਦੇ ਵੀ ਚਾਲੀ ਹਜ਼ਾਰ ਵੋਟ ਤੇ ਜਿੱਤਣਾ ਮੈਂ ਫਰੀਦਕੋਟ ਲੋਕ ਸਭਾ ਹਲਕੇ 'ਚੋਂ।
ਹੰਸਰਾਜ ਜੀ ਕਹਿੰਦੇ ਆ ਵੀ ਵੋਟ ਲੋਕ ਪਾਉਣਗੇ ਹੋਰ ਕਿਸੇ ਨੂੰ, ਪਰ ਆਊਗੀ ਮੇਰੇ ਕੋਲ।
ਹਾਂ।
ਚਲੋ ਕੋਈ ਗੱਲ ਨਹੀਂ, ਇਹ ਤਾਂ ਹੁਣ ਮੌਕਾ ਹੀ ਦੱਸੂਗਾ ਜੀ ਇੱਕ ਜੂਨ ਨੂੰ ਲੋਕ ਕਿਹਨੂੰ ਫਤਵਾ ਦਿੰਦੇ ਆ।
ਹੂੰ
ਔਰ ਲੋਕਾਂ ਦਾ ਜਿਹੜਾ ਮੈਂ ਦੇਖਿਆ ਵੀ ਪਿਆਰ, ਲੋਕ congress ਪਾਰਟੀ ਵੱਲ ਬਹੁਤ ਜ਼ਿਆਦਾ ਝੁਕਾਅ ਹੈ, ਉਤਸ਼ਾਹ ਵੀ ਇੰਨਾ ਨਾ, ਮੈਂ ਕਹਿੰਦੀ ਜਿਹੜੇ ਯੰਗ ਬੱਚੇ ਨਾ, ਮੈਂ ਦੇਖਿਆ ਸੀ ਬਾਈ 'ਚ ਝਾਕਦੇ ਨਹੀਂ ਹੁੰਦੇ ਸੀ, ਔਰ ਅੱਜ ਯੰਗ ਬੱਚੇ ਹੀ ਮੇਰੇ ਆਲੇ ਦੁਆਲੇ ਖੜੇ ਨੌਜਵਾਨ।
ਆ ਰਹੇ ਨੇ ਨੌਜਵਾਨ congress ਦੇ ਵੱਲ।
ਮੈਂ ਕਹਿੰਦੀ ਮੈਂ ਤਾਂ ਆਪ ਹੈਰਾਨ ਹੈ, ਬੱਚੇ ਝਾੜੂ ਚੱਕ ਕੇ ਇੱਥੇ ਸਾਡੇ ਆ ਚੌਂਕ 'ਚ ਕਿਤੇ ਸਾਈਕਲਾਂ ਨਾਲ ਬੰਨ੍ਹ ਕੇ ਝਾੜੂ, ਕਿਤੇ ਇਹ ਗਲੀਆਂ 'ਚ ਗੇੜੇ ਕੱਢਦੇ ਸੀ।
ਹੂੰ
ਪਤਾ ਨਹੀਂ ਉਹਨਾਂ ਨੇ ਕੀ ਗਿੱਦੜ ਸਿੰਗੀ ਸੰਘਾਈ ਸੀ ਉਹਨਾਂ ਨੂੰ, ਬੱਚਿਆਂ ਨੂੰ, ਨੌਜਵਾਨ ਬੱਚਿਆਂ ਨੂੰ ਇਹੋ ਜਿਹਾ ਕੀ ਦਿੰਦੇ ਸੀ ਉਹ ਕਿ ਬੱਚੇ ਐ ਵਹੀਰਾਂ ਘੱਤ ਕੇ ਉਹਨਾਂ ਦੇ ਮਗਰ ਫਿਰਦੇ ਸੀ। ਔਰ ਅੱਜ ਜਦੋਂ ਮੈਂ ਦੇਖਦੀ ਆ ਨਾ, ਨੌਜਵਾਨ ਬੱਚੇ ਸਭ ਤੋਂ ਜ਼ਿਆਦਾ ਅੱਗੇ ਖੜੇ ਹੁੰਦੇ।
ਲੋਕਲ ਹੋਣ ਦਾ ਫਾਇਦਾ ਮਿਲੂ ਤੁਹਾਨੂੰ ਲੱਗਦਾ ਹੈ? ਲੋਕੀ ਇਸ ਤਰ੍ਹਾਂ ਦਾ ਰਿਸਪੌਂਸ ਚੰਗਾ ਦੇ ਰਹੇ ਨੇ?
ਹੰਡਰਡ ਪਰਸੈਂਟ ਲੋਕ ਚਾਹੁੰਦੇ ਆ ਵੀ ਸਾਨੂੰ ਲੋਕਲ ਕੈਂਡੀਡੇਟ ਮਿਲੇ, ਔਰ ਲੋਕਾਂ ਦੀ ਆਵਾਜ਼ ਕਰਕੇ ਮੈਨੂੰ ਟਿਕਟ ਮਿਲੀ ਆ।
ਜੀ।
ਔਰ ਲੋਕਾਂ ਨੇ ਜਿਹੜਾ ਇਹ ਸਰਵੇ ਹੋਇਆ ਨਾ, ਪੰਜ ਸਰਵੇ ਹੋਏ ਆ ਸਾਡੇ ਦੋਨਾਂ ਜੀਆਂ ਦੇ, ਔਰ ਲੋਕਾਂ ਨੇ ਸਾਨੂੰ ਦੋਨਾਂ ਜੀਆਂ ਨੂੰ ਪਹਿਲ ਦਿੱਤੀ ਸੀ ਵੀ ਇਹ ਲੋਕਲ ਹੈ, ਇੱਥੇ ਰਹਿੰਦੇ ਆ, ਸਾਡੇ ਵਿੱਚ ਬੈਠੇ।
ਜੀ।
ਅਸੀਂ ਜਦੋਂ ਆਹ ਵੇਖ ਲਓ ਖੁੱਲ੍ਹਾ ਘਰ ਹੈ, ਕੋਈ ਚੱਕਰ ਨਹੀਂ, ਜਿਹੜਾ ਮਰਜ਼ੀ ਆਵੇ।
ਪਰ ਭਗਵੰਤ ਸਿੰਘ ਮਾਨ ਹੁਣੀ ਇੱਕ ਗੱਲ ਦਾ ਬੜਾ ਜ਼ਿਕਰ ਕਰਦੇ ਨੇ, ਉਹ ਕਹਿੰਦੇ ਜਦੋਂ ਦੇ ਅਸੀਂ ਸੱਤਾ ਦੇ ਵਿੱਚ ਆਏ ਆ ਤਾਂ ਉਦੋਂ ਦੇ ਸਾਰੇ ਲੀਡਰਾਂ ਦੇ ਦਰਵਾਜ਼ੇ ਵੀ ਖੁੱਲ੍ਹ ਗਏ ਆ, ਉਹਨਾਂ ਨੂੰ ਮਿਲਣਾ ਹੀ ਬੜਾ ਸੌਖਾ ਹੋ ਗਿਆ। ਕਹਿੰਦੇ ਨਹੀਂ, ਅੱਗੇ ਤਾਂ ਦਰਵਾਜ਼ੇ ਦੀ ਇੱਕ ਛੋਟੀ ਜਿਹੀ ਤਾਕੀ ਖੁੱਲ੍ਹਦੀ ਹੁੰਦੀ ਸੀ, ਉਹਦੇ ਰਾਹੀਂ ਕਹਿੰਦੇ ਮਿਲਣਾ ਬੜਾ ਔਖਾ ਸੀ ਲੀਡਰਾਂ ਨੂੰ।
ਮੇਰੇ ਤਾਂ ਨਾ ਤਾਕੀ ਹੈ ਕੋਈ, ਮੇਰਾ ਤਾਂ ਗੇਟ ਐਂ ਖੁੱਲ੍ਹਾ ਰਹਿੰਦਾ।
ਜੀ। ਜੀ।
ਅਸੀਂ ਹੈਗੇ ਆਮ ਲੋਕ, ਅਸੀਂ ਖਾਸ ਨਹੀਂ ਹੈਗੇ। ਅਸੀਂ ਪਬਲਿਕ 'ਚ ਦੇਖੋ, ਮੈਂ ਗਰੀਬ ਪਰਿਵਾਰ ਦੀ ਬੇਟੀ ਹਾਂ, ਮੈਨੂੰ ਪਤਾ ਹੈ ਵੀ ਜਿਹੜੇ ਲੋਕ ਆਉਂਦੇ ਉਹ ਕਿੰਨੇ ਔਖੇ ਹੋ ਕੇ ਆਉਂਦੇ ਮਿਲਣ ਵਾਸਤੇ।
ਜੀ।
ਜਦੋਂ ਉਹ ਬੰਦਾ ਆਇਆ, ਜਦੋਂ ਅਸੀਂ ਉਹਨੂੰ ਮਿਲੇ ਨਹੀਂ ਵਧੀਆ ਤਰੀਕੇ ਨਾਲ, ਜਦੋਂ ਅਸੀਂ ਉਹਨੂੰ ਵਧੀਆ welcome ਕਰਾਂਗੇ ਨਾ, ਕੰਮ ਤਾਂ ਉਹ ਭੁੱਲ ਹੀ ਜਾਂਦਾ। ਬੰਦਾ ਕਹਿੰਦਾ ਮੈਨੂੰ welcome ਕਰ ਲਿਆ, ਮੇਰੇ ਨਾਲ ਬੈਠ ਕੇ ਮੇਰਾ ਦੁੱਖ ਸੁਣ ਲਿਆ, ਬੰਦਾ ਖੁਸ਼ ਹੋ ਜਾਂਦਾ। ਕੰਮ ਤਾਂ ਬਾਅਦ ਦੀ ਗੱਲ ਹੁੰਦੀ, ਪਹਿਲਾਂ ਸਭ ਤੋਂ ਪਹਿਲਾਂ ਮੇਨ ਜਿਹੜਾ ਸਾਡਾ ਹੁੰਦਾ ਅਗਲੇ ਦਾ welcome ਕਿਵੇਂ ਕਰਨਾ, ਚਾਹੇ ਉਹ ਅਮੀਰ ਹੈ ਚਾਹੇ ਗਰੀਬ ਹੈ।
ਹੂੰ।
ਇਹ ਸਾਨੂੰ ਮੇਰੀ ਮਦਰ ਨੇ ਸਿਖਾਇਆ ਵੀ ਸਭ ਤੋਂ ਪਹਿਲਾਂ ਤੁਸੀਂ ਅਗਲੇ ਦਾ welcome ਵਧੀਆ ਕਰੋਗੇ ਨਾ, ਤੁਹਾਨੂੰ ਅਗਲਾ ਵਧੀਆ ਰਿਸਪੌਂਸ ਦਊਗਾ ਔਰ ਤੁਹਾਡੇ ਨਾਲ ਵੀ ਖੜੂਗਾ।
ਜੀ। ਕੀ ਲੱਗਦਾ ਤੁਹਾਨੂੰ, ਤੁਸੀਂ ਕਿਹਾ ਵੀ ਬੜੇ ਗਰੀਬ ਪਰਿਵਾਰ ਚੋਂ ਆ, ਪਰ ਵਿਰੋਧੀ ਕਹਿੰਦੇ ਨਹੀਂ ਜੀ ਬੀਬਾ ਕੋਲ ਪੈਸਾ ਬੜਾ, ਅਮਰੀਕਾ 'ਚ ਰਹਿੰਦੇ ਨੇ, ਬੱਚੇ ਸੈੱਟ ਨੇ, ਸਾਰਾ ਕੁਝ ਠੀਕ ਹੈ।
ਦੇਖੋ ਜੀ, ਸਾਡੀ ਸਾਰੀ ਫੈਮਿਲੀ ਵੈਲ ਸੈਟਡ ਆ, ਪਰ ਮੇਰਾ ਜਨਮ ਤਾਂ ਗਰੀਬ ਫੈਮਿਲੀ 'ਚ ਹੋਇਆ ਨਾ।
ਜੀ। ਜੀ।
ਔਰ ਦੇਖੋ ਅਸੀਂ ਮਿਹਨਤ ਕੀਤੀ ਆ, ਅੱਗੇ ਲੈ ਕੇ ਗਏ ਫੈਮਿਲੀ ਨੂੰ, ਔਰ ਅੱਜ ਸਾਹੋਕੇ ਪਰਿਵਾਰ ਦਾ ਨਾਮ ਵੀ ਆ, ਅਸੀਂ ਲੋਕਾਂ 'ਚ ਵਿਚਰੇ ਹਾਂ। ਇਹ ਨਾਮ ਸਾਨੂੰ ਲੋਕਾਂ ਨੇ ਦਿੱਤਾ ਹੈ, ਸਾਹੋਕੇ ਸਾਹੋਕੇ ਜੋੜੀ ਕਹਿੰਦੇ ਸਾਨੂੰ ਲੋਕ।
ਜੀ। ਜੀ।
ਅਸੀਂ ਦੋਨੇ ਜੀ ਜੇ ਦਸ ਪ੍ਰੋਗਰਾਮ ਹੁੰਦੇ ਨਾ, ਪੰਜ ਸਾਹੋਕੇ ਸਾਹਿਬ ਨੇ ਕੱਢਣੇ ਔਰ ਪੰਜ ਪੰਜਾਂ 'ਚ ਮੈਂ ਪਹੁੰਚਦੀ ਹਾਂ।
ਹੂੰ।
ਔਰ ਲੋਕਾਂ ਨੂੰ ਇੰਨਾ ਹੀ ਉਹ ਕਹਿੰਦੇ ਵੀ ਇੰਨਾ ਹੀ ਸਾਡੇ ਕੋਲੇ ਕੋਈ ਆਉਂਦਾ ਨਹੀਂ ਵੋਟਾਂ ਲੈ ਕੇ, ਪਰ ਉਹ ਕਹਿੰਦੇ ਤੁਸੀਂ ਚਾਹੇ ਅਸੀਂ ਬਾਈ ਬਾਈ ਦਾ ਇਲੈਕਸ਼ਨ ਹਾਰੇ ਹਾਂ, ਪਰ ਉਹ ਕਹਿੰਦੇ ਤੁਸੀਂ ਫਿਰ ਉਸੇ ਤਰ੍ਹਾਂ ਹੀ ਵਿਚਰੇ ਲੋਕਾਂ 'ਚ, ਤੁਸੀਂ ਤੁਹਾਡੇ ਕੋਈ ਐਵੇਂ ਦੀ ਮਾਇੰਡ 'ਚ ਨਹੀਂ ਆਈ ਵੀ ਅਸੀਂ ਹਾਰ ਗਏ ਘਰੇ ਬਹਿ ਜਾਣਾ।
ਜੀ।
ਪਰ ਅਸੀਂ ਇਹ ਸੋਚਿਆ ਵੀ ਨਹੀਂ ਕਦੇ, ਕੋਈ ਗੱਲ ਨਹੀਂ, ਹਾਰ ਜਿੱਤ ਤਾਂ ਚੱਲਦੀ ਰਹਿੰਦੀ ਆ।
ਹੂੰ। ਜੀ।
ਮੈਦਾਨ 'ਚ ਜਿਹੜਾ ਬੰਦਾ ਆਇਆ ਉਹਨੇ ਸਭ ਨੇ ਜ਼ੋਰ ਲਾਉਣਾ, ਔਰ ਵਾਹਿਗੁਰੂ ਕਰੇ ਕਿ ਇਸ ਵਾਰ ਲੋਕ ਮੈਨੂੰ ਪੂਰਾ ਸਹਿਯੋਗ ਦੇਣਗੇ, ਮੈਨੂੰ ਪਿਆਰ ਦੇਣਗੇ ਔਰ ਮੇਰੇ ਸਿਰ 'ਤੇ ਹੱਥ ਰੱਖਣਗੇ ਆਸ਼ੀਰਵਾਦ ਵਾਲਾ, ਔਰ ਮੈਂ ਇਹ ਜਿਹੜੀ ਲੋਕ ਸਭਾ ਸੀਟ ਹੈ ਮੈਂ ਪੂਰੀ ਤਰ੍ਹਾਂ ਇਹਨੂੰ ਜਿੱਤ ਕੇ congress ਪਾਰਟੀ ਦੀ ਝੋਲੀ 'ਚ ਪਾਊਂਗੀ।
ਜੀ। ਅਖੀਰ ਤੇ ਜੇਕਰ ਤੁਸੀਂ ਮੈਂਬਰ ਪਾਰਲੀਮੈਂਟ ਬਣ ਜਾਂਦੇ ਹੋ, ਪਾਰਲੀਮੈਂਟ ਦੇ ਵਿੱਚ ਪਹੁੰਚਦੇ ਹੋ, ਕਿਹੜੀਆਂ ਉਹ ਵੱਡੀਆਂ ਦੋ ਗੱਲਾਂ ਜਿਹਦਾ ਵਾਅਦਾ ਕਰੋ ਲੋਕ ਸਭਾ ਹਲਕਾ ਫਰੀਦਕੋਟ ਦੇ ਵੋਟਰਾਂ ਦੇ ਨਾਲ ਕਿ ਆਹ ਦੋ ਗੱਲਾਂ Amarjit Kaur Sahoke ਕਰੇਗੀ ਜੇਕਰ ਤੁਸੀਂ ਜਿੱਤ ਝੋਲੀ ਪਾਉਂਦੇ ਹੋ?
ਦੋ ਤੁਸੀਂ ਕਹਿਤੀਆਂ, ਬਟ ਇੱਕ ਮੈਂ ਹੋਰ ਪਲੱਸ ਕਰੂੰਗੀ ਨਾਲ, ਕਿਉਂਕਿ ਮੈਂ ਐਜੂਕੇਸ਼ਨ ਡਿਪਾਰਟਮੈਂਟ 'ਚ ਰਹੀ ਹਾਂ, ਹੈਲਥ ਡਿਪਾਰਟਮੈਂਟ ਬਾਰੇ ਵੀ ਮੈਨੂੰ ਪੂਰੀ ਜਾਣਕਾਰੀ ਆ।
ਜੀ। ਜੀ।
ਔਰ ਇੱਕ ਜਿਹੜਾ ਸਭ ਤੋਂ ਮੇਨ ਮੁੱਦਾ ਹੈ ਸਾਡਾ ਰੁਜ਼ਗਾਰ ਦਾ, ਵੀ ਸਾਡੇ ਨੌਜਵਾਨ ਪੀੜ੍ਹੀ ਨੂੰ ਰੁਜ਼ਗਾਰ ਮਿਲੇ। ਐਜੂਕੇਸ਼ਨ, ਸਕੂਲ ਕਾਲਜ, ਕੋਈ ਵਧੀਆ ਡਿਗਰੀ ਕਾਲਜ ਜਿੱਥੇ ਕਿਤੇ ਕਮੀ ਹੈ ਉੱਥੇ ਅਸੀਂ ਸਕੂਲ ਜਿਹੜੇ ਪਲੱਸ ਟੂ ਤੱਕ ਹੈ ਉਹ ਲਿਆਉਣ ਦੀ, ਕਿਉਂਕਿ ਜਿਹੜੀਆਂ ਗਰੀਬ ਘਰਾਂ ਦੀਆਂ ਬੱਚੀਆਂ ਉਹਨਾਂ ਨੂੰ ਕਾਫੀ ਦੂਰ ਸਾਈਕਲਾਂ 'ਤੇ ਜਾਂ ਕਿਸੇ ਵਹੀਕਲ 'ਤੇ ਜਾਣਾ ਪੈਂਦਾ। ਮੈਨੂੰ ਮੈਨੂੰ ਐਂ ਲੱਗਦਾ ਵੀ ਸਾਡੀਆਂ ਬੱਚੀਆਂ ਨੂੰ ਪਿੰਡ 'ਚ ਹੀ ਕੋਈ ਇਹੋ ਜਿਹੀ ਚੀਜ਼ ਦਿੱਤੀ ਜਾਵੇ ਜਿੱਥੋਂ ਰੁਜ਼ਗਾਰ ਦੇ ਮੌਕੇ ਵੀ ਉਹਨਾਂ ਵਾਸਤੇ ਹੋਣ ਔਰ ਉਹ ਵਧੀਆ ਪੜ੍ਹ ਲਿਖ ਕੇ ਆਪਣੇ ਪਰਿਵਾਰ ਦਾ, ਆਪਣੇ ਸਮਾਜ ਦਾ ਨਾਮ ਰੌਸ਼ਨ ਕਰ ਸਕਣ।
ਜੀ, ਤੁਸੀਂ ਬੜਾ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਅੱਜ ਦੀ ਗੱਲਬਾਤ ਲੋਕ ਸਭਾ ਹਲਕਾ ਫਰੀਦਕੋਟ ਤੋਂ congress ਦੇ ਉਮੀਦਵਾਰ ਬੀਬਾ Amarjit Kaur Sahoke ਦੇ ਨਾਲ ਸੀ। ਗੱਲਬਾਤ ਲੋਕ ਸਭਾ ਹਲਕਾ ਫਰੀਦਕੋਟ ਨੂੰ ਲੈ ਕੇ ਹੋਈ ਆ। ਤੁਹਾਨੂੰ ਗੱਲਬਾਤ ਅੱਜ ਦੀ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਦਿਓ ਆਗਿਆ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।